ਸਤਿ ਸ਼੍ਰੀ ਅਕਾਲ, Zee Punjab Haryana Himachal ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗਗਨ ਤੇ ਗੱਲ ਕਰਾਂਗੇ ਪੰਜਾਬ ਦੇ ਵਿੱਚ ਪ੍ਰਵਾਸੀ ਸੰਕਟ। ਦਰਅਸਲ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਲਗਾਤਾਰ ਜੋ ਗਿਣਤੀ ਵਧਦੀ ਜਾ ਰਹੀ ਹੈ, ਪੰਜਾਬ ਦੇ ਲੋਕ ਬਹੁਤ ਜ਼ਿਆਦਾ ਚਿੰਤਤ ਨੇ ਜਿਸ ਤਰ੍ਹਾਂ ਦੇ ਅਪਰਾਧਿਕ ਮਾਮਲੇ ਸਾਹਮਣੇ ਆ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ 5 ਸਾਲਾ ਬੱਚੇ ਦੇ ਨਾਲ ਜੋ ਦਰਿੰਦਗੀ ਦਿਖਾਈ ਗਈ ਇੱਕ ਪ੍ਰਵਾਸੀ ਦੇ ਵੱਲੋਂ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਮੁਹਿੰਮ ਦਾ ਆਗਾਜ਼ ਹੋ ਚੁੱਕਿਆ ਹੈ। ਮੁਹਿੰਮ ਹੈ ਭਈਏ ਭਜਾਓ ਪੰਜਾਬ ਬਚਾਓ, ਜਿਸ ਦੇ ਤਹਿਤ ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਏ ਗਏ ਨੇ। ਸਖਤ ਨਿਯਮ ਤੈਅ ਕੀਤੇ ਜਾਣ ਦੀ ਮੰਗ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਤਿੰਨ ਤਸਵੀਰਾਂ ਹੁਸ਼ਿਆਰਪੁਰ, ਬਠਿੰਡਾ, ਕੁਰਾਲੀ ਤੋਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਸੜਕਾਂ ਤੇ ਉਤਰੇ ਨੇ। ਲੋਕ ਕਹਿ ਰਹੇ ਨੇ ਕਿ ਆਪਣੇ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਨੂੰ ਚਿੰਤਾ ਸਤਾ ਰਹੀ ਹੈ, ਕਿਉਂਕਿ ਉਹਨਾਂ ਦੇ ਬੱਚੇ ਸਕੂਲ ਵੀ ਜਾਂਦੇ ਨੇ, ਬਾਹਰ ਖੇਡਣ ਵੀ ਜਾਂਦੇ ਨੇ, ਕਿਸੇ ਜ਼ਰੂਰੀ ਕੰਮ ਵੀ ਕਈ ਵਾਰ ਨੇੜੇ ਦੁਕਾਨਾਂ ਦੇ ਵਿੱਚ ਭੇਜ ਦਿੰਦੇ ਨੇ ਮਾਪੇ, ਲੇਕਿਨ ਇਸ ਤਰ੍ਹਾਂ ਦੇ ਜਿਹੜੇ ਪ੍ਰਵਾਸੀ ਲੋਕ ਨੇ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦਾ ਰਹਿਣ ਸਹਿਣ ਠੀਕ ਨਹੀਂ ਹੈ, ਸਿਗਰਟਾਂ ਬੀੜੀਆਂ ਇਹ ਫੂਕਦੇ ਨੇ ਖੁੱਲ੍ਹੇਆਮ, ਸੜਕਾਂ ਤੇ ਆਵਾਰਾ ਘੁੰਮਦੇ ਨੇ, ਮਾਹੌਲ ਖਰਾਬ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਮਹਿਲਾਵਾਂ ਦੇ ਨਾਲ, ਧੀਆਂ ਦੇ ਨਾਲ ਛੇੜਖਾਨੀ ਕਰਦੇ ਨੇ। ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਜੋ ਹੈ ਲੋਕ ਬੇਹੱਦ ਪਰੇਸ਼ਾਨ ਨੇ, ਚਿੰਤਾ ਦੇ ਵਿੱਚ ਨੇ। ਕੈਂਡਲ ਮਾਰਚ ਦੇਖੋ ਕੀਤੇ ਗਏ ਨੇ ਔਰ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਆਧਾਰ ਕਾਰਡ ਬਣੇ ਹੁੰਦੇ ਨੇ, ਇਹਨਾਂ ਦਾ ਜੋ I card ਬਣੇ ਹੁੰਦੇ ਨੇ, ਉਹਨਾਂ ਨੂੰ ਲੈ ਕੇ ਸਖਤ ਨਿਯਮ ਪੰਜਾਬ ਸਰਕਾਰ ਨੂੰ ਤੈਅ ਕਰਨੇ ਚਾਹੀਦੇ ਨੇ। ਇਸ ਦੀ ਮੰਗ ਜੋ ਹੈ ਹੁਣ ਜ਼ੋਰ ਫੜਨ ਲੱਗੀ ਹੈ। ਕਈ ਸਰਪੰਚ, ਗ੍ਰਾਮ ਪੰਚਾਇਤਾਂ ਜੋ ਨੇ ਉਹਨਾਂ ਦੇ ਵੱਲੋਂ ਮਤੇ ਪਾਏ ਗਏ ਨੇ, ਸ਼ਰਤਾਂ ਵੀ ਰੱਖੀਆਂ ਗਈਆਂ ਨੇ। ਜੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਰਹਿਣਾ ਤਾਂ ਨਿਯਮ ਸਖਤ ਇਹਨਾਂ ਦੇ ਲਈ ਕਰਨੇ ਪੈਣਗੇ। ਇਸ ਦੇ ਨਾਲ ਹੀ ਕੁਝ ਸਵਾਲਾਂ ਤੇ ਨਜ਼ਰ ਪਾਵਾਂਗੇ, ਚਰਚਾ ਦੀ ਸ਼ੁਰੂਆਤ ਕਰਾਂਗੇ ਸਵਾਲਾਂ ਤੇ ਨਜ਼ਰ। ਸਵਾਲ ਨੰਬਰ 1 ਤੁਹਾਡੀ ਟੀਵੀ ਸਕਰੀਨ ਤੇ। ਸਵਾਲ ਨੰਬਰ 1, ਪੰਜਾਬ ਦੇ ਵਿੱਚ ਵੱਧ ਰਹੀ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਵੱਡੀ ਗੰਭੀਰ ਚਿੰਤਾ ਦਾ ਵਿਸ਼ਾ। ਸਵਾਲ ਨੰਬਰ 2 ਵੀ ਹੈ, ਪ੍ਰਵਾਸੀਆਂ ਦੇ ਲਈ ਕੀ ਹੋਣੇ ਚਾਹੀਦੇ ਨੇ ਸਖਤ ਨਿਯਮ। ਤੇ ਸਵਾਲ ਨੰਬਰ 3, ਸਾਰੇ ਪ੍ਰਵਾਸੀ ਭਜਾ ਕੇ ਕੀ ਦਰੁਸਤ ਹੋ ਜਾਏਗੀ ਸੂਬੇ ਦੀ ਕਾਨੂੰਨ ਵਿਵਸਥਾ? ਇਸ ਦੇ ਨਾਲ ਹੀ ਕਿਉਂਕਿ ਸਵਾਲ ਕਈ ਸਾਰੇ ਉੱਠ ਖੜੇ ਹੋਏ ਨੇ, ਜੇ ਆਪਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਲਗਾਤਾਰ ਜੋ ਗਿਣਤੀ ਵਧੀ ਜਾ ਰਹੀ ਹੈ, ਚਾਹੇ ਖੇਤਾਂ ਦੇ ਵਿੱਚ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੰਮ ਲਾਉਣਾ ਹੋਏ, ਚਾਹੇ ਫੈਕਟਰੀਆਂ ਹੋਣ ਜਾਂ ਹੋਰ ਵੀ ਕਈ ਥਾਵਾਂ ਤੇ ਇਹਨਾਂ ਪ੍ਰਵਾਸੀਆਂ ਦੀ ਜ਼ਰੂਰਤ ਪੈਂਦੀ ਹੈ, ਲੇਕਿਨ ਇਹ ਪ੍ਰਵਾਸੀ ਇੱਕ ਵੱਡੀ ਸਮੱਸਿਆ ਹੁਣ ਬਣੇ ਹੋਏ ਨੇ।
ਤਾਂ ਸਾਡੇ ਨਾਲ ਸਾਡੇ ਸਹਿਯੋਗੀ ਵੀ ਜੁੜੇ ਹੋਏ ਨੇ, ਗਰਾਊਂਡ ਜ਼ੀਰੋ ਤੋਂ ਉਹਨਾਂ ਦੇ ਜ਼ਰੀਏ ਅਸੀਂ ਜਾਣਕਾਰੀ ਪਹੁੰਚਾ ਰਹੇ ਹਾਂ, ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਨੇ ਸਾਡੇ ਸਹਿਯੋਗੀ। ਨਾਭਾ ਤੋਂ ਹਰਮੀਤ ਸਿੰਘ ਮਾਨ ਜੁੜੇ ਹੋਏ ਨੇ ਤੇ ਮੋਹਾਲੀ ਤੋਂ ਮਨੀਸ਼ ਸ਼ੰਕਰ ਸਾਡੇ ਨਾਲ ਜੁੜੇ ਹੋਏ ਨੇ, ਕਿਉਂਕਿ ਰੋਜ਼ਾਨਾ ਤੁਸੀਂ, ਹਰਮੀਤ ਮੈਂ ਤੁਹਾਡਾ ਰੁਖ ਕਰੂੰਗੀ, ਰੋਜ਼ਾਨਾ ਤੁਸੀਂ ਗਰਾਊਂਡ ਤੇ ਉਤਰਦੇ ਹੋ, ਇਸ ਤਰ੍ਹਾਂ ਦੇ ਮਾਮਲੇ ਤੁਹਾਡੇ ਸਾਹਮਣੇ ਕਈ ਸਾਰੇ ਲੋਕ ਰੱਖ ਵੀ ਰਹੇ ਹੋਣਗੇ ਕਿ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਇਹਨਾਂ ਪ੍ਰਵਾਸੀਆਂ ਦੇ ਕਰਕੇ। ਕੀ ਕਹਿੰਦੀ ਹੈ ਤੁਹਾਡੇ ਵੱਲੋਂ ਗਰਾਊਂਡ ਜ਼ੀਰੋ ਦੀ ਰਿਪੋਰਟ, ਕੀ ਕਹਿੰਦੀ ਹੈ, ਕਿੰਨੇ ਪਰੇਸ਼ਾਨ ਨੇ ਔਰ ਕਿੰਨੀ ਵੱਡੀ ਮੁਸੀਬਤ ਅੱਜ ਦੇ ਸਮੇਂ ਦੇ ਵਿੱਚ ਪ੍ਰਵਾਸੀ ਬਣੇ ਹੋਏ ਨੇ? ਹਰਮੀਤ, ਹਰਮੀਤ ਆਵਾਜ਼ ਆ ਰਹੀ ਹੈ?
ਕਿਉਂਕਿ ਜੀ ਬਿਲਕੁਲ ਆ ਰਹੀ ਹੈ ਗਗਨ, ਬਿਲਕੁਲ ਇਸ ਘਟਨਾ ਨੇ ਪੰਜਾਬੀਆਂ ਦੇ ਲੂੰ ਖੜੇ ਕਰ ਦਿੱਤੇ ਨੇ।
ਜੀ ਜੀ
ਇੱਕ ਮਾਸੂਮ ਦਾ ਕਤਲ ਕੀਤਾ ਜਾਂਦਾ ਪ੍ਰਵਾਸੀ ਮਜ਼ਦੂਰ ਵੱਲੋਂ। ਸਾਡੇ ਪਿੱਛੇ ਨਾਭਾ ਦੇ ਲੋਕ ਖੜੇ ਨੇ, ਇਹ ਵਪਾਰੀ ਲੋਕ ਵੀ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਦੇ ਵਿੱਚ ਪ੍ਰਵਾਸੀ ਲੋਕ ਕੰਮ ਕਰਦੇ ਨੇ।
ਠੀਕ।
ਗਗਨ, ਹਰ ਇੱਕ ਦੇ ਅੱਖ ਦੇ ਵਿੱਚ ਕਿਤੇ ਨਾ ਕਿਤੇ ਹੰਝੂ ਹੈ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਇੱਕ ਮਾਸੂਮ ਨੂੰ ਅਜਿਹੀ ਉਹਦੇ ਨਾਲ ਮੌਤ ਦੇ ਘਾਟ ਉਤਾਰ ਦੇਣਾ ਕਿਤੇ ਨਾ ਕਿਤੇ ਪੂਰੇ ਹੁਸ਼ਿਆਰਪੁਰ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ, ਹਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਹੁਣ ਗੁੱਸੇ ਦੀ ਲਹਿਰ ਆ ਜਿਹੜੀ ਉਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਜੋ ਕਿ ਸੀਨੀਅਰ ਕੌਂਸਲਰ ਵੀ ਨਾਭੇ ਦੇ, ਜੋ ਕਿ ਇਹਨਾਂ ਦੀਆਂ ਫੈਕਟਰੀਆਂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਦੇਖੀਏ, ਬਹੁਤ ਦੁਖਦਾਈ ਘਟਨਾ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਆ। ਹੁਣ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾਉਣ ਲਈ ਪੰਜਾਬੀ ਲੋਕ ਤਿਆਰ ਹੋਏ ਹੋਏ ਨੇ।
ਭਗਵਾਨ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਆ। ਇਸ ਘਟਨਾ ਨੇ ਸਾਡੇ ਅੰਦਰੋਂ ਹਿਲਾਤਾ। ਗੱਲ ਇਹ ਆ ਵੀ ਬੱਚਾ ਕਿਸੇ ਦਾ ਵੀ ਹੋਵੇ, ਇਹ ਜਿਹੜਾ ਐਡਾ ਵੱਡੀ ਇਹਨੇ ਹੁਸ਼ਿਆਰਪੁਰ ਘਟਨਾ ਹੋਈ ਆ, ਪਹਿਲੀ ਤਾਂ ਮੈਂ ਮੰਗ ਕਰਦਾ ਸਰਕਾਰ ਤੋਂ, ਬੱਚਾ ਬਹੁਤ ਬੇਰਹਿਮੀ ਨਾਲ ਮਾਰਿਆ ਗਿਆ, ਰੇਪ ਕੀਤਾ ਗਿਆ ਔਰ ਪਰਿਵਾਰ ਨੂੰ ਉਜਾੜ ਦਿੱਤਾ ਗਿਆ। ਮੈਂ ਪਹਿਲਾਂ ਤਾਂ ਮੰਗ ਕਰਦਾ ਸਰਕਾਰ ਤੋਂ, ਜਿਸਨੇ ਵੀ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਮੈਂ ਤਾਂ ਇੱਕ ਹੋਰ ਵੀ ਬੇਨਤੀ ਕਰਦਾ, ਇਸ ਬੰਦੇ ਨੂੰ ਇਹੋ ਜਿਹੇ ਨੂੰ ਖੜਾ ਕੇ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਵੇ। ਬਾਕੀ ਤੁਸੀਂ ਗੱਲ ਕੀਤੀ ਆ, ਸਾਡਾ ਬਿਜ਼ਨਸ ਵੀ ਕਾਫੀ ਆ, ਫੈਕਟਰੀਆਂ ਨੇ, ਹੋਰ ਵੀ ਆ। ਦੇਖੋ, ਜਿਹੜੀ ਗੱਲ ਕੱਢਣ ਵਾਲੀ ਗੱਲ ਹੈ, ਉਹ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਇਸ ਗੱਲ ਤੇ ਵੀ ਤੁਸੀਂ ਦੇਖੋ, ਸਾਰਿਆਂ ਦਾ ਸਾਰੇ ਮਾੜੇ ਨਹੀਂ ਹੋਇਆ ਕਰਦੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਓ ਪਿੰਡ ਪਿੰਡ ਜਾ ਕੇ। ਸ਼ਹਿਰ ਦੇ ਵਿੱਚ ਮੈਂ ਮਿਊਨਿਸਪਲ ਕੌਂਸਲਰ ਹਾਂ ਬੜੇ ਪੁਰਾਣੇ ਸਮੇਂ ਤੋਂ, ਅਸੀਂ ਵੀ ਮੰਗ ਰੱਖਾਂਗੇ ਨਗਰ ਕੌਂਸਲ 'ਚ ਵੀ ਇਹ ਜਿਹੜਾ ਕੰਮ ਹੈ ਇਹਦੇ ਦੀ ਵੈਰੀਫਿਕੇਸ਼ਨ, ਜਿੰਨੇ ਵੀ ਆਉਂਦੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਇਕੱਲੇ ਇਕੱਲੇ ਦਾ ਬਾਇਓ ਡਾਟਾ ਲਿੱਤਾ ਜਾਵੇ। ਬਾਇਓ ਡਾਟਾ ਜਿਹੜੇ ਮਾੜੇ ਕ੍ਰਿਮੀਨਲ ਯੂਪੀ ਤੋਂ ਇੱਧਰ ਨੂੰ ਆ ਗਏ, ਉੱਥੇ ਸਖਤੀ ਹੈ, ਉਰੇ ਆ ਗਏ, ਇੱਥੇ ਆ ਕੇ ਇਹਨਾਂ ਨੇ ਬਹੁਤ ਗੰਦ ਪਾਉਣਾ ਸ਼ੁਰੂ ਕੀਤਾ। ਇਹਨੂੰ ਆਪਾਂ ਨੇ ਕਿਵੇਂ ਸਾਫ਼ ਕਰਨਾ ਸਰਕਾਰਾਂ ਦਾ ਹੁੰਦਾ, ਅਸੀਂ ਤਾਂ ਸਹਿਯੋਗ ਕਰ ਸਕਦੇ ਹਾਂ। ਮੈਂ ਇੱਕੋ ਬੇਨਤੀ ਕਰਦਾ, ਸਾਰਿਆਂ ਦੇ ਆਧਾਰ ਕਾਰਡ, ਸਾਰਿਆਂ ਦਾ ਜਿਹੜਾ ਵੈਰੀਫਿਕੇਸ਼ਨ ਹੈ, ਕੋਈ ਕਿਰਾਏ ਤੇ ਆਉਂਦਾ ਉਹਦਾ ਵੈਰੀਫਿਕੇਸ਼ਨ ਕਰਨ, ਔਰ ਸਾਡਾ ਵੀ ਫਰਜ਼ ਬਣਦਾ ਇੱਕ ਇਨਸਾਨ ਦੇ ਨਾਤੇ ਕਿ ਹਿੰਦੁਸਤਾਨ ਸਾਰਾ ਇੱਕ ਹੈ, ਇੱਥੇ ਵੱਖ-ਵੱਖ ਸਟੇਟਾਂ ਨੇ, ਅਸੀਂ ਉੱਧਰ ਜਾਣਾ ਹੈ, ਬੱਚਿਆਂ ਨੇ ਇੱਧਰ ਆਉਣਾ ਹੈ। ਕੱਢਣ ਵਾਲੀ ਗੱਲ ਤਾਂ ਇਹ, ਜੇ ਕੋਈ ਮਾੜਾ ਅਨਸਰ ਆ ਉਹਨੂੰ ਬਿਲਕੁਲ ਉਹਨੂੰ ਇੱਥੋਂ ਕੱਢਿਆ ਜਾਵੇ। ਔਰ ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦਾ ਕਿ ਉਹ ਜਿਹੜਾ ਸਟੇਟ ਦਾ ਮੁੱਖ ਮੰਤਰੀ ਹੁੰਦਾ ਉਹਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੁੰਦਾ। ਲਾਅ ਐਂਡ ਆਰਡਰ ਮਾੜਾ ਸਾਡਾ, ਇਹਨੂੰ ਸੁਧਾਰਿਆ ਜਾਵੇ ਔਰ ਜਿਹੜੀ ਕੱਲੀ ਕੱਲੀ ਵੈਰੀਫਿਕੇਸ਼ਨ ਹੈ ਉਹਨਾਂ ਦੀ ਕਰਕੇ ਉਹਨਾਂ ਨੂੰ ਇੱਥੋਂ ਜਿਹੜਾ ਜੇ ਕੋਈ ਸਹੀ ਆ ਉਹ ਕੰਮ ਕਰੇ, ਕਿ ਫੈਕਟਰੀਆਂ ਵਿੱਚ ਤਾਂ ਲੇਬਰ ਹੈ ਨਹੀਂ, ਸਾਡੇ ਬੱਚੇ ਤਾਂ ਹੁਣ ਕੰਮ ਨਹੀਂ ਕਰਦੇ। ਕਿਸਾਨਾਂ ਨੂੰ ਵੀ ਲੋੜ ਹੈ, ਹਰ ਕਿਸੇ ਨੂੰ ਲੋੜ ਹੈ, ਪਰ ਜਿਹੜਾ ਕੋਈ ਮਾੜਾ ਅਨਸਰ ਹੈ ਮਾਨ ਸਾਹਿਬ ਉਹਨੂੰ ਇੱਥੋਂ ਮੈਂ ਤਾਂ ਮੰਗ ਕਰਦਾ, ਬੜਾ ਨਗਰ ਕੌਂਸਲ 'ਚ ਵੀ ਅਸੀਂ ਮਤਾ ਪਾਵਾਂਗੇ, ਉਸ ਬੱਚੇ ਨੂੰ ਅਸੀਂ ਸ਼ਰਧਾ ਸੁਮਨ ਵੀ ਭੇਟ ਕਰਾਂਗੇ ਔਰ ਅਸੀਂ ਮੰਗ ਵੀ ਕਰਾਂਗੇ ਜਿਹੜਾ ਉਹਨੇ ਕੰਮ ਕੀਤਾ ਉਹਨੂੰ ਫਾਂਸੀ ਹੋਣੀ ਚਾਹੀਦੀ।
ਬਿਲਕੁਲ ਗਗਨ, ਤੁਸੀਂ ਸੁਣਿਆ, ਦੇਖੋ ਕੌਂਸਲਰ ਦਾ ਕਹਿਣਾ ਕਿ ਅਸੀਂ ਮਤਾ ਪਾਵਾਂਗੇ ਨਗਰ ਕੌਂਸਲ ਕਮੇਟੀ ਦੇ ਵਿੱਚ, ਪਰ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਜਿਸਨੇ ਮਾੜਾ ਕੰਮ ਕੀਤਾ, ਬਾਕੀਆਂ ਨੂੰ ਨਹੀਂ ਮਿਲਣੀ ਚਾਹੀਦੀ।
ਬਿਲਕੁਲ
ਕਿਉਂ ਰੁਜ਼ਗਾਰ ਕਰਦੇ ਨੇ, ਕੰਮ ਕਰਦੇ ਨੇ, ਪਿੰਡਾਂ 'ਚ ਕਰਦੇ ਨੇ, ਸ਼ਹਿਰਾਂ 'ਚ ਕਰਦੇ ਨੇ। ਗਗਨ ਹੋਰ ਵੀ ਸਾਡੇ ਨਾਲ ਖੜੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ?
ਜੀ
ਬਿਲਕੁਲ
ਦੇਖੋ, ਜਿਹੜੀ ਇਹ ਬੱਚੇ ਵਾਲੀ ਘਟਨਾ ਹੋਈ ਬਹੁਤ ਮਾੜੀ ਹੋਈ ਹੈ। ਕਿਸੇ ਦੇ ਵੀ ਬੱਚੇ ਨਾਲ ਹੁੰਦਾ ਤਾਂ ਬਹੁਤ ਮਾੜੀ ਗੱਲ ਹੈ। ਉਹਦੇ ਨਾਲ ਇਹੋ ਜਿਹੇ ਤਸੀਹੇ ਦੇ ਕੇ ਕੱਲ੍ਹ ਤੋਂ ਉਹਦੇ ਨਾਲ ਕੁਕਰਮ ਕਰਕੇ ਬੱਚੇ ਨੂੰ ਮਾਰਿਆ ਗਿਆ ਉਸ ਕ੍ਰਿਮੀਨਲ ਬੰਦੇ ਵੱਲੋਂ। ਉਹਦਾ ਪਿਛੋਕੜ ਪਤਾ ਨਹੀਂ ਕਿੰਨਾ ਕ੍ਰਿਮੀਨਲ ਹੋਣਾ। ਬੜਾ ਮਨ ਨੂੰ ਅਫਸੋਸ ਹੁੰਦਾ, ਲੂੰ ਕੰਡੇ ਖੜੇ ਹੁੰਦੇ ਨੇ ਉਹ ਬੱਚੇ ਦੇ ਪਰਿਵਾਰ ਦੀਆਂ ਗੱਲਾਂ ਸੁਣਦਾ, ਬੱਚੀ ਦੀਆਂ, ਉਹਦੀ ਭੈਣ ਦੀਆਂ ਗੱਲਾਂ ਸੁਣਦਿਆਂ ਬਹੁਤ ਦੁੱਖ ਹੁੰਦਾ ਇਸ ਗੱਲ ਦਾ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋਏ ਨੇ, ਜਗ੍ਹਾ ਜਗ੍ਹਾ ਇਹ ਕੁਛ ਹੋ ਰਿਹਾ, ਲੁੱਟਾਂ ਖੋਹਾਂ ਬਹੁਤ ਕੁਛ ਹੋ ਰਿਹਾ।
ਜੀ ਜੀ ਜੀ
ਪਰ ਪੰਜਾਬ ਵਿੱਚ ਕ੍ਰਿਮੀਨਲ ਜਿਹੜੇ ਆਏ ਨੇ ਯੂਪੀ ਬਿਹਾਰ ਤੋਂ ਜਿਹੜੇ ਕੱਢੇ ਹੋਏ ਨੇ, ਜਦੋਂ ਦੀ ਅਦਿੱਤਿਆਨਾਥ ਜੋਗੀ ਦੀ ਸਰਕਾਰ ਆਈ ਹੈ ਉੱਥੋਂ ਸਾਰੇ ਸਖਤੀ ਹੋਣ ਕਾਰਨ ਕ੍ਰਿਮੀਨਲ ਆ ਕੇ ਪੰਜਾਬ 'ਚ ਵਸ ਗਏ।
ਹੂੰ
ਦੇਖੋ, ਪੰਜਾਬ ਦਾ ਬੰਦਾ ਹਿਮਾਚਲ ਜਾਂ ਰਾਜਸਥਾਨ ਜਾਂਦਾ, ਉਹ ਉੱਥੇ ਪ੍ਰਾਪਰਟੀ ਨਹੀਂ ਖਰੀਦ ਸਕਦਾ, ਤੇ ਪੰਜਾਬ 'ਚ ਹੀ ਕਿਉਂ ਉਹਨਾਂ ਨੂੰ ਇੱਥੇ ਜ਼ਮੀਨਾਂ ਵੀ ਖਰੀਦ ਰਹੇ ਨੇ, ਆ ਕੇ ਘਰ ਵੀ ਖਰੀਦ ਰਹੇ ਨੇ।
ਜੀ ਜੀ ਜੀ
ਚਲੋ ਆਉਣ ਪ੍ਰਵਾਸੀ, ਆਉਣ, ਕੰਮ ਕਰਕੇ ਆਪਣਾ ਵਾਪਸ ਚਲੇ ਜਾਣ। ਜਿਹੜੇ ਚੰਗੇ ਪ੍ਰਵਾਸੀ ਨੇ ਉਹ ਕੰਮ ਕਰਨ, ਵਾਪਸ ਆਪਣੀ ਸਟੇਟ ਚਲੇ ਜਾਣ। ਉਰੇ ਆ ਕੇ ਵਸ ਕੇ ਕ੍ਰਾਈਮ ਕਰਨ ਲੱਗ ਗਏ, ਉਹਨਾਂ ਯੂਪੀ ਬਿਹਾਰ ਤੋਂ ਕ੍ਰਾਈਮ ਕਰਕੇ ਉਰੇ ਆ ਕੇ ਰਹਿਣ ਲੱਗ ਜਾਂਦੇ ਨੇ। ਬਹੁਤ ਮਾੜੀ ਗੱਲ ਹੈ। ਪਰ ਜਿਹੜੇ ਚੰਗੇ ਬੰਦੇ ਨੇ ਵਧੀਆ ਕੰਮ ਵੀ ਕਰ ਰਹੇ ਨੇ, ਕਿਸਾਨਾਂ ਕੋਲ ਕੰਮ ਕਰ ਰਹੇ ਨੇ, ਫੈਕਟਰੀਆਂ 'ਚ ਵਧੀਆ ਕੰਮ ਕਰ ਰਹੇ ਨੇ, ਪਰ ਸਾਰੇ ਇੱਕ ਬਰਾਬਰ ਵੀ ਨਹੀਂ ਹੁੰਦੇ।
ਜੀ ਜੀ ਜੀ
ਪਰ ਜਿਹੜੇ ਮਾੜੇ
ਬਿਲਕੁਲ, ਸਾਰੇ ਇੱਕ ਬਰਾਬਰ ਨਹੀਂ ਹੁੰਦੇ ਨੇ ਔਰ ਕੁਝ ਜੋ ਨੇ ਅਪਰਾਧਕ ਸੋਚ ਦੇ ਜੋ ਲੋਕ ਨੇ ਉਹ ਪੰਜਾਬ ਦੇ ਵਿੱਚ ਆ ਗਏ ਨੇ।
ਕੱਢਿਆ ਜਾਵੇ ਸੁਧਾਰ ਕਰਨ ਤੇ ਪੰਜਾਬ ਨੂੰ।
ਦੇਖੋ, ਮਨੀਸ਼ ਵੀ ਸਾਡੇ ਨਾਲ ਜੁੜੇ ਹੋਏ ਨੇ। ਮਨੀਸ਼, ਇਹ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜ਼ਰੂਰਤ ਵੀ ਨੇ ਤੇ ਮੁਸੀਬਤ ਵੀ ਨੇ। ਬੱਚੇ ਦੇ ਨਾਲ ਜੋ ਹੋਇਆ ਉਹ ਗਲਤ ਹੋਇਆ, ਸਾਰੇ ਮਜ਼ਦੂਰ ਇੱਕੋ ਜਿਹੇ ਨਹੀਂ ਹੁੰਦੇ ਨੇ। ਜਿਸਨੇ ਕ੍ਰਾਈਮ ਕੀਤਾ ਉਸ ਦੇ ਖਿਲਾਫ ਸਖਤ ਕਾਰਵਾਈ ਤਾਂ ਹੋਣੀ ਜ਼ਰੂਰੀ ਹੈ ਹੀ, ਲੇਕਿਨ ਇਸ ਦੇ ਨਾਲ ਹੀ ਜਦੋਂ ਪ੍ਰਵਾਸੀ ਪੰਜਾਬ ਦੇ ਵਿੱਚ ਵੜਦੇ ਨੇ ਉਸ ਵੇਲੇ ਕਿਸ ਤਰ੍ਹਾਂ ਦੇ ਨਿਯਮ ਹੋਣੇ ਚਾਹੀਦੇ ਨੇ, ਕੀ ਕਹਿ ਰਹੇ ਨੇ ਲੋਕ?
ਜੀ ਬਿਲਕੁਲ, ਜਿਹੜਾ ਕਿ ਮਾਮਲਾ ਦੱਸਿਆ ਜਾ ਰਿਹਾ ਪ੍ਰਵਾਸੀ ਜਿਹੜਾ ਹੁਸ਼ਿਆਰਪੁਰ ਦੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਉਸ ਤੋਂ ਬਾਅਦ ਲਗਾਤਾਰ ਇਹ ਕਹਿ ਸਕਦੇ ਕਿ ਪ੍ਰਵਾਸੀਆਂ ਦੇ ਖਿਲਾਫ ਇੱਕ ਰੋਹ ਦੀ ਜਿਹੜੀ ਲਹਿਰ ਜਿਹੜੀ ਕਿ ਪੂਰੇ ਪੂਰੇ ਪੰਜਾਬ ਦੇ ਵਿੱਚ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਉਸ ਦੇ ਬਾਵਜੂਦ ਕਹਿ ਸਕਦੇ ਕਿ ਇੱਕ ਤਰੀਕੇ ਪ੍ਰਵਾਸੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਤਰੀਕੇ ਦੀ ਪੰਜਾਬ ਦੀ ਲਾਈਫ ਲਾਈਨ ਵੀ ਕਹਿ ਸਕਦੇ ਕਿ ਪ੍ਰਵਾਸੀ ਹੀ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਖੇਤਾਂ ਵਿੱਚ ਕੰਮ ਕਰਨਾ ਤਾਂ ਪ੍ਰਵਾਸੀ, ਫੈਕਟਰੀਆਂ 'ਚ ਕੰਮ ਕਰਨਾ ਤਾਂ ਪ੍ਰਵਾਸੀ, ਕੋਈ ਵੀ ਵਿਅਕਤੀ ਨੇ ਕਿਸੇ ਵੀ ਕੰਮ ਕਰਵਾਉਣਾ ਤਾਂ ਪ੍ਰਵਾਸੀਆਂ ਤੋਂ ਹੀ ਕਰਵਾਇਆ ਜਾਂਦਾ, ਕਿਉਂਕਿ ਪੰਜਾਬੀ ਮੁੰਡੇ ਜਿਹੜੇ ਹੈਗੇ ਨੇ ਆਪਣੇ ਜਾਂ ਪੰਜਾਬੀਆਂ ਨੌਜਵਾਨਾਂ ਦੀ ਜੇਕਰ ਗੱਲ ਕੀਤੀ ਜਾਵੇ, ਇਹਨਾਂ ਦੀ ਰੁਚੀ ਲਗਾਤਾਰ ਵਿਦੇਸ਼ਾਂ ਵੱਲ ਜਿਹੜਾ ਕਿ ਰੁੱਖ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਕਹਿ ਸਕਦੇ ਕਿ ਇਸ ਨੂੰ ਲੈ ਕੇ ਮੋਹਾਲੀ ਦੀ ਜੇਕਰ ਸਪੈਸੀਫਿਕਲੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤਾਂ ਵੱਲੋਂ ਮਤੇ ਵੀ ਪਾਏ ਗਏ ਨੇ ਕਿ ਪ੍ਰਵਾਸੀਆਂ ਨੂੰ ਹੁਣ ਇੱਧਰੋਂ ਬਾਹਰ ਕੱਢ ਦਿੱਤਾ ਜਾਏ ਜਾਂ ਇਹਨਾਂ ਨੂੰ ਨਾ ਆਉਣ ਦਿੱਤਾ ਜਾਏ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਕਿ ਜ਼ਿਲ੍ਹਾ ਮੋਹਾਲੀ ਦੇ ਕੁਰਾਲੀ ਕਸਬੇ ਦੇ ਵਿੱਚ ਵੀ ਜਿਹੜਾ ਕਿ ਹੈਗਾ ਨਿਹੰਗ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਰੋਸ਼ ਮਾਰਚ ਜਿਹੜੇ ਕਿ ਹੈਗੇ ਨੇ ਪ੍ਰਵਾਸੀਆਂ ਦੇ ਖਿਲਾਫ ਲਗਾਤਾਰ ਕੱਢੇ ਜਾਂਦੇ ਨੇ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈਗਾ ਮਾਹੌਲ ਜਿਹੜਾ ਕਿ ਇਸ ਤਰੀਕੇ ਦਾ ਤਣਾਅਪੂਰਨ ਜਿਹੜਾ ਕਿ ਬਣਦਾ ਹੋਇਆ ਨਜ਼ਰ ਆ ਰਿਹਾ ਸੀ।
ਜੀ ਜੀ
ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤੇ ਇਸ ਇਲਾਕੇ ਦੀ ਤਾਂ ਇਲਾਕੇ ਦੇ ਵਿੱਚ ਕਿਹਾ ਜਾਂਦਾ ਕਿ ਭਾਈਚਾਰਕ ਸਾਂਝ ਨੂੰ ਜਿਹੜਾ ਕਿ ਬਰਕਰਾਰ ਰੱਖਣਾ ਵੀ ਇੱਕ ਜ਼ਰੂਰੀ ਹੈ, ਕਿਉਂਕਿ ਪੰਜਾਬੀ ਵੀ ਜਿਹੜੇ ਕਿ ਹੈਗੇ ਨੇ ਆਪਣੇ ਉਹ ਬਾਹਰਲੇ ਸੂਬਿਆਂ ਜਾ ਕੇ ਕੰਮ ਕਰ ਰਹੇ ਨੇ, ਕੱਲ੍ਹ ਨੂੰ ਉਹਨਾਂ ਨੂੰ ਉੱਥੇ ਦਿੱਕਤਾਂ ਆ ਸਕਦੀਆਂ ਨੇ।
ਹਾਂ, ਬਿਲਕੁਲ
ਇਸ ਨੂੰ ਲੈ ਕੇ ਸਾਡੇ ਨਾਲ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਪਰਮਿੰਦਰ ਸਿੰਘ ਸੋਹਾਣਾ ਜੀ ਸਾਡੇ ਨਾਲ ਮੌਜੂਦ ਨੇ, ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਉਹ ਪੂਰੇ ਘਟਨਾਕ੍ਰਮ ਨੂੰ ਦੇਖ ਰਹੇ ਨੇ।
ਬਿਲਕੁਲ।
ਦੇਖੋ ਜੀ, ਪ੍ਰਵਾਸੀਆਂ ਦੀ ਗੱਲ ਹੋਈ ਹੈ। ਅਸੀਂ ਇਸ ਤੋਂ ਕਰੀਬ 1 ਸਾਲ ਪਹਿਲਾਂ ਇੱਥੇ ਇੱਕ ਮਰਡਰ ਹੋਇਆ, ਪ੍ਰਵਾਸੀ ਵੱਲੋਂ ਕੀਤਾ ਗਿਆ ਉਮੜੇ ਪਿੰਡ। ਬੜੀ ਰੋਡ ਵੀ ਏਅਰਪੋਰਟ ਜਾਮ ਰਹੀ, ਸਾਰਾ ਕੁਝ ਰਿਹਾ। ਅਸੀਂ ਸਰਕਾਰ ਨੂੰ ਬਾਰ-ਬਾਰ ਮੰਗ ਕਰਦੇ ਰਹੇ ਕਿ ਇੱਥੇ ਇੱਕ ਕੰਟਰੋਲ ਰੂਮ ਬਣਾ ਦਿਓ, ਜੋ ਕੋਈ ਪ੍ਰਵਾਸੀ ਆਇਆ ਕਮ ਸੇ ਕਮ ਉਹਦੀ ਵੈਰੀਫਿਕੇਸ਼ਨ ਤਾਂ ਹੋ ਜੇ। ਅੱਜ ਸਰਕਾਰ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਕਿ ਦੇਖੋ, ਇੱਕ ਜੇ ਕੰਟਰੋਲ ਰੂਮ ਬਣ ਜੂਗਾ, ਉੱਥੇ ਆ ਕੇ ਜੇ ਕੋਈ ਵੀ ਪ੍ਰਵਾਸੀ ਜੇ ਆਇਆ, ਮੰਨ ਲਓ ਸੁਹਾਣੇ ਪਿੰਡ ਚ ਆਇਆ, ਕਿਸੇ ਨਾਗਰਿਕ ਦੇ ਪਿੰਡ ਚ ਆਇਆ, ਤਾਂ ਉਹਦੀ ਵੈਰੀਫਿਕੇਸ਼ਨ ਹੋ ਜੂ ਕਿ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਪਿੱਛੇ। ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਸਾਰੇ ਕ੍ਰਿਮੀਨਲ ਹੈ, 95% ਬਿਲਕੁਲ ਸਹੀ ਹੋਣਗੇ, ਉਹ ਕਮਾਈ ਕਰਨ ਲਈ ਇੱਥੇ ਆਏ ਆ, ਪਰ 5% ਲੋਕ ਉੱਥੋਂ ਕ੍ਰਾਈਮ ਕਰਕੇ ਇੱਥੇ ਆਉਂਦੇ ਆ, ਕ੍ਰਿਮੀਨਲ ਹੁੰਦੇ ਆ, ਹੁੱਲੜਬਾਜ਼ੀ ਕਰਦੇ ਆ ਇੱਥੇ ਆ ਕੇ। ਅਸੀਂ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ, ਜਿਹੜਾ ਇੱਥੇ ਆ ਕੇ ਕੰਮ ਕਰਨਾ ਚਾਹੁੰਦਾ ਪੰਜਾਬ ਨੂੰ ਜੀ ਆਇਆਂ ਕਹੂਗਾ। ਪਰ
ਸਰ, ਇਹਦੇ ਵਿੱਚ ਆਪਾਂ ਕਿਸ ਤਰੀਕੇ ਦੀ ਗਾਈਡਲਾਈਨ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੀ ਗਾਈਡਲਾਈਨ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ ਜਿਹੜਾ ਪ੍ਰਵਾਸੀ ਇੱਧਰ ਆ ਕੇ ਕੰਮ ਕਰਨ, ਉਹਨਾਂ ਦੇ ਦੇਖ ਰੇਖ ਰੱਖੇ, ਉਹਨਾਂ ਤੇ ਨਿਗਾਹ ਰੱਖੀ, ਜਿਹੜੇ ਕ੍ਰਿਮੀਨਲ ਪ੍ਰਵਿਰਤੀ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਗੱਲ ਪਾਈ ਜਾਵੇ।
ਦੇਖੋ, ਇਹ ਹੈ ਜੀ ਵੀ ਇਹਨਾਂ ਦਾ ਸਭ ਤੋਂ ਪਹਿਲਾਂ ਇੱਕ ਫਾਰਮ ਭਰਨਾ ਚਾਹੀਦਾ। ਉਹ ਕਿਸੇ ਵੀ ਸਟੇਟ ਤੋਂ ਆਇਆ, ਉਹ ਸਟੇਟ ਤੋਂ ਜਦੋਂ ਮੰਨ ਲਓ ਪੰਜਾਬ ਚ ਐਂਟਰ ਹੋਇਆ ਤਾਂ ਫਾਰਮ ਭਰਿਆ ਜਾਵੇ। ਫਾਰਮ ਭਰਨ ਤੋਂ ਬਾਅਦ ਉਹਦੇ ਪਿੰਡ ਤੋਂ ਉਸਦੀ ਵੈਰੀਫਿਕੇਸ਼ਨ ਕਰਾਈ ਜਾਵੇ, ਜਿਸ ਪਿੰਡ ਦਾ ਰਹਿਣ ਵਾਲਾ ਉਹ, ਤਾਂ ਜੋ ਉੱਥੋਂ ਪਤਾ ਲੱਗ ਸਕੇ ਕਿ ਵਾਕਈ ਇਹ ਕੰਮ ਕਰਨ ਲਈ ਆਇਆ ਜਾਂ ਇੱਥੇ ਕ੍ਰਿਮੀਨਲ ਰਿਕਾਰਡ ਕਰਕੇ ਆਇਆ।
ਲੇਕਿਨ ਸਰ, ਜੇਕਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਇਹ ਤਾਂ ਕੰਡੀਸ਼ਨ ਪਹਿਲਾਂ ਹੀ ਲਾਗੂ ਕੀਤੀ ਗਈ ਹੈ, ਕੋਈ ਵੀ ਵਿਅਕਤੀ ਕਿਸੇ ਨੇ ਵੀ ਕਿਰਾਏਦਾਰ ਤੇ ਰੱਖਣਾ, ਉਹਦੇ ਤੋਂ ਪਹਿਲਾਂ ਹੀ ਕੰਡੀਸ਼ਨ ਜਿਹੜੀ ਕਲੀਅਰ ਕੀਤੀ ਜਾਂਦੀ ਹੈ ਕਿ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ, ਕਿਉਂਕਿ ਪਿਛਲੇ ਸੂਬੇ ਜਿੱਥੋਂ ਵੀ ਉਹ ਆਇਆ ਉੱਥੋਂ ਦੀ ਵੈਰੀਫਿਕੇਸ਼ਨ ਜ਼ਰੂਰੀ, ਲੇਕਿਨ ਜਿਹੜੇ ਇੱਥੇ ਦੇ ਮਕਾਨ ਮਾਲਕ ਨੇ ਉਹ ਆਪਣੇ 100 ਰੁਪਏ ਬਚਾਉਣ ਦੇ ਚੱਕਰ 'ਚ ਫਾਰਮ ਨਹੀਂ ਭਰਦੇ।
ਦੇਖੋ, ਫਾਰਮ ਜ਼ਰੂਰ ਭਰਦੇ ਹੋ, ਫਾਰਮ ਉੱਥੇ ਥਾਣੇ 'ਚ ਟੋਕਰੀ ਦੇ ਵਿੱਚ ਰਹਿ ਜਾਂਦੇ, ਉਹ ਅੱਗੇ ਜਾਂਦੇ ਹੀ ਨਹੀਂ। ਇਸ ਕਰਕੇ ਸਿੱਧਾ ਹੌਟਲਾਈਨ ਤੇ ਚਾਹੀਦਾ, ਹੌਟਲਾਈਨ ਤੇ ਉਹਦਾ ਬਿਹਾਰ ਸਰਕਾਰ ਨਾਲ ਕੰਟੈਕਟ ਹੋਵੇ, ਯੂਪੀ ਸਰਕਾਰ ਨਾਲ ਉਹਨਾਂ ਦਾ ਕੰਟੈਕਟ ਹੋਵੇ, ਉੱਥੇ ਇੱਥੋਂ ਦੀ ਉੱਥੇ ਜਾਵੇ ਮੇਲ, ਨਾਲ ਦੀ ਨਾਲ ਪਤਾ ਲੱਗ ਜੇ ਵੀ ਇਹ ਬੰਦਾ ਹੈ ਕਿਸ ਕੋਡ ਦਾ, ਕੀ ਇਹਦਾ ਉਹ ਹੈ। ਸੋ ਇਸ ਕਰਕੇ ਉਹ ਤਾਂ ਕਈ ਕਈ ਮਹੀਨੇ ਲੱਗ ਜਾਂਦੇ ਨੇ ਇਹਨੂੰ ਕ੍ਰਾਈਮ ਕਰਕੇ ਅਗਲਾ ਭੱਜ ਜਾਂਦਾ, ਜਿੰਨੇ ਚ ਉਹਦੀ ਵੈਰੀਫਿਕੇਸ਼ਨ ਕਲੀਅਰ ਹੋ ਕੇ ਆਉਂਦੀ ਹੈ, ਐਨੇ ਚ ਤਾਂ ਕ੍ਰਾਈਮ ਕਰਕੇ ਇੱਥੋਂ ਭੱਜੂ। ਸੋ ਇਸ ਕਰਕੇ
ਤੇ ਜਿਵੇਂ ਸਰ ਲਗਾਤਾਰ ਜਿਵੇਂ ਮਾਹੌਲ
ਬਿਲਕੁਲ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਅਸੀਂ ਜਾਣਦੇ ਪਹਿਚਾਣਦੇ ਨਹੀਂ ਆ ਮਨੀਸ਼, ਉਹਨਾਂ ਨੂੰ ਤਸਦੀਕ ਕਿਵੇਂ ਕਰ ਸਕਦੇ ਆ? ਲੇਕਿਨ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣ ਜਾਂਦੇ ਨੇ, ਉਹ ਵਸਿੰਦੇ ਬਣ ਜਾਂਦੇ ਨੇ ਪੰਜਾਬ ਦੇ। ਮੈਂ ਆਉਂਗੀ ਤੁਹਾਡੇ ਕੋਲ, ਤਰਸੇਮ ਵੀ ਸਾਡੇ ਨਾਲ ਲੁਧਿਆਣਾ ਤੋਂ ਜੁੜੇ ਹੋਏ ਨੇ। ਤਰਸੇਮ, ਲੁਧਿਆਣਾ ਇੱਕ ਹੋਜ਼ਰੀ ਇੰਡਸਟਰੀ ਹੈ, ਬਹੁਤ ਸਾਰੀਆਂ ਫੈਕਟਰੀਆਂ ਨੇ ਔਰ ਫੈਕਟਰੀਆਂ ਦੇ ਵਿੱਚ ਮਜ਼ਦੂਰ ਵੀ ਕੰਮ ਕਰਦੇ ਨੇ। ਇਹ ਜਿਹੜੇ ਨਵੇਂ ਮਜ਼ਦੂਰ ਆਉਂਦੇ ਨੇ ਜਾਂ ਹੋਰਨਾਂ ਸਟੇਟ ਤੋਂ ਆਉਂਦੇ ਨੇ, ਇਹਨਾਂ ਦੀ ਤਸਦੀਕ ਕਿਵੇਂ ਹੋਣੀ ਚਾਹੀਦੀ ਹੈ? ਕਿਉਂਕਿ ਜੇ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ, ਪਹਿਚਾਣਦੇ ਨਹੀਂ, ਤਸਦੀਕ ਨਹੀਂ ਕਰ ਸਕਦੇ, ਉਹਨਾਂ ਦੇ ਵੋਟਰ ਕਾਰਡ, ਆਧਾਰ ਕਾਰਡ ਬਣ ਜਾਂਦੇ ਨੇ, ਬਸ਼ਿੰਦੇ ਬਣ ਜਾਂਦੇ ਨੇ, ਇੱਕ ਵੱਡੀ ਸਮੱਸਿਆ ਇਸ ਵੇਲੇ ਬਣੇ ਹੋਏ ਨੇ। ਇੰਡਸਟਰੀਲਿਸਟ ਕੀ ਕਹਿੰਦੇ ਨੇ ਕਿ ਕਿਸ ਤਰ੍ਹਾਂ ਦੇ ਨਿਯਮ ਤੈਅ ਹੋਣੇ ਚਾਹੀਦੇ ਨੇ?
ਬਿਲਕੁਲ, ਜਿਸ ਤਰ੍ਹਾਂ ਨਾਲ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈਗਾ, ਇੱਥੇ ਜ਼ਿਆਦਾਤਰ ਜਿਹੜੇ ਪ੍ਰਵਾਸੀ ਨੇ ਇਹ ਯੂਪੀ ਤੋਂ, ਬਿਹਾਰ ਤੋਂ, ਉੱਤਰਾਖੰਡ ਤੋਂ, ਅਲੱਗ-ਅਲੱਗ ਜਿਹੜੇ ਏਰੀਏ ਚੋਂ ਆਉਂਦੇ ਨੇ, ਕੰਮ ਕਰਦੇ ਨੇ। ਸਭ ਤੋਂ ਵੱਡੀ ਗੱਲ ਆ, ਇੰਡਸਟਰੀ ਦੇ ਵਿੱਚ ਪ੍ਰਵਾਸੀ ਲੋਕ ਬਹੁਤ ਜ਼ਿਆਦਾ ਨੇ, ਲੇਕਿਨ ਸਭ ਤੋਂ ਵੱਡੀ ਗੱਲ ਆ ਵੈਰੀਫਿਕੇਸ਼ਨ ਦੀ। ਪੁਲਿਸ ਵੱਲੋਂ ਜ਼ਰੂਰ ਇੱਕ ਆਦੇਸ਼ ਜਾਰੀ ਕੀਤੇ ਜਾਂਦੇ ਨੇ ਵੀ ਜਿਹੜਾ ਵੀ ਕੋਈ ਕਿਸੇ ਦੇ ਚਾਹੇ ਤਾਂ ਫੈਕਟਰੀ 'ਚ ਕੰਮ ਕਰਦਾ, ਚਾਹੇ ਕਿਸੇ ਦੇ ਮਕਾਨ ਤੇ ਕਿਰਾਏ ਤੇ ਰਹਿੰਦਾ ਹੈਗਾ, ਵੀ ਉਹਦੀ ਵੈਰੀਫਿਕੇਸ਼ਨ ਕਰਾਓ। ਪਰ ਵੈਰੀਫਿਕੇਸ਼ਨ ਦਾ ਪ੍ਰੋਸੈਸ ਆ ਜਿਹੜਾ ਬੜਾ ਢਿੱਲਾ ਪ੍ਰੋਸੈਸ ਹੈਗਾ। ਬਾਰ-ਬਾਰ ਜਦੋਂ ਚੱਕਰ ਲਗਾਉਣੇ ਪੈਂਦੇ ਲੋਕਾਂ ਨੂੰ ਤਾਂ ਦਿੱਕਤ ਆਉਂਦੀ ਹੈ, ਇਸ ਕਰਕੇ ਲੋਕ ਥੋੜਾ ਜਿਹਾ ਹਿਚਕਿਚਾਹਟ ਕਰਦੇ ਨੇ। ਸੋ ਜਿਹੜੀ ਹੁਸ਼ਿਆਰਪੁਰ ਵਿੱਚ ਘਟਨਾ ਵਾਪਰੀ, ਉਸ ਤੋਂ ਬਾਅਦ ਜਿੱਥੇ ਇਹ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਬਠਿੰਡਾ, ਹੁਸ਼ਿਆਰਪੁਰ ਵਿੱਚ ਆਈਆਂ ਗੱਲਾਂ ਵੀ ਮਤੇ ਪਾਤੇ ਪੰਚਾਇਤਾਂ ਨੇ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਲੇਕਿਨ ਪਰ ਜੇਕਰ ਦੇਖਿਆ ਜਾਏ ਇਹ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਸਾਹਮਣੇ ਨਹੀਂ ਆਇਆ। ਲੁਧਿਆਣਾ ਦੇ ਵਿੱਚ ਸਭ ਤੋਂ ਵੱਡੀ ਗੱਲ, ਲੋਕ ਜ਼ਿਆਦਾਤਰ ਪ੍ਰਵਾਸੀਆਂ ਤੇ ਡਿਪੈਂਡ ਨੇ, ਚਾਹੇ ਕੋਈ ਹੌਜਰੀ ਫੈਕਟਰੀ ਆ, ਚਾਹੇ ਸਾਈਕਲ ਇੰਡਸਟਰੀ ਆ, ਚਾਹੇ ਲੋਹੇ ਦੀ ਇੰਡਸਟਰੀ ਆ। ਸੋ ਅਸੀਂ ਸਾਡੇ ਨਾਲ ਲੁਧਿਆਣਾ ਦੇ ਲੋਕ ਖੜੇ ਨੇ, ਅਸੀਂ ਗੱਲ ਕਰਾਂਗੇ, ਬਹੁਤ ਉੱਘੇ ਲੋਕ, ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਸੋਚਦੇ ਹੋ ਜਿਵੇਂ ਪ੍ਰਵਾਸੀਆਂ ਘਟਨਾ ਘਟੀ ਆ ਹੁਸ਼ਿਆਰਪੁਰ, ਕੀ ਸੋਚਦੇ ਹੋ ਵੀ ਪ੍ਰਵਾਸੀਆਂ ਤੋਂ ਬਿਨਾਂ ਕੀ ਇੱਥੇ ਕੰਮ ਚੱਲ ਸਕਦੇ ਨੇ, ਜਾਂ ਤੁਸੀਂ ਕੀ ਸੋਚਦੇ ਹੋ ਕੀ ਹੋਣਾ ਚਾਹੀਦਾ ਇਹਦੇ ਬਾਰੇ?
ਸਰ, ਮੈਂ ਤਾਂ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਲੋਕੀ ਬਾਹਰੋਂ ਕੰਮ ਕਰਨ ਆਉਂਦੇ ਆ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਦੇ ਆ ਜਾਂ ਪ੍ਰਵਾਸੀ ਕਹਿ ਦਿੰਦੇ ਆ, ਸਾਡੀ ਜਿੰਨੀ ਇੰਡਸਟਰੀ ਹੈ, ਜਿੰਨੀ ਲੇਬਰ ਤੱਕ ਹੈ, ਸਾਰਾ ਉਹਨਾਂ ਤੇ ਡਿਪੈਂਡ ਹੈ।
ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ, ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਸਾਰੇ ਇਲਾਕੇ ਨੂੰ ਆਪਾਂ ਇੱਕ ਪਾਸੇ ਉਹਨੂੰ ਗਿਣ ਲਈਏ ਤੇ ਸਾਰੇ ਗੁਨਾਹਗਾਰ ਨੇ। ਏਦਾਂ ਨਹੀਂ ਹੋਣਾ ਚਾਹੀਦਾ। ਜਿਸ ਬੰਦੇ ਨੇ ਗੁਨਾਹ ਕੀਤਾ, ਉਹਨੂੰ ਪੂਰੇ ਤੌਰ ਦੇ ਉੱਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹ ਬੇਸ਼ੱਕ ਉਹਨੂੰ ਬਾਜ਼ਾਰ 'ਚ ਖੜਾ ਕਰਕੇ ਗੋਲੀ ਮਾਰ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਜੇ ਆਪਾਂ ਇਹ ਕਹਿ ਦਈਏ ਵੀ ਸਾਰੇ ਬਾਹਰ ਕੱਢਣੇ ਆ, ਤੇ ਉਹ ਮੇਰੇ ਹਿਸਾਬ ਨਾਲ ਆਪਣੇ ਨਾਲ ਇਹ ਠੀਕ ਨਹੀਂ ਹੈਗਾ। ਫਿਰ ਸਾਡੇ ਜਿਹੜੇ ਪੰਜਾਬ, ਲੁਧਿਆਣਾ, ਇਹਦਾ ਜਿਹੜਾ ਵਿਕਾਸ ਹੈ ਬਿਲਕੁਲ ਲੇਬਰ ਦਾ ਕੋਈ ਖਤਮ ਹੋ ਜਾਊਗਾ, ਕਿਉਂਕਿ ਪੰਜਾਬੀ ਆਦਮੀ ਜਿਹੜਾ ਹੈ ਉਹ ਲੇਬਰ ਕਰ ਨਹੀਂ ਸਕਦਾ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ, ਕਿਵੇਂ ਵੈਰੀਫਿਕੇਸ਼ਨ ਹੋਣੀ ਚਾਹੀਦੀ, ਕੀ ਹੋਣਾ ਚਾਹੀਦਾ?
ਬਸ ਜੀ, ਪੰਜਾਬ ਪੁਲਿਸ ਬੜਾ ਸਾਥ ਦਿੰਦੀ ਆਪਣਾ, ਉਹ ਫਿਰ ਵੀ ਦੇਗੀ, ਐਸੀ ਗੱਲ ਨਹੀਂ। ਸਾਨੂੰ ਰਲ ਮਿਲ ਕੇ ਨਾ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਬਸ।
ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ?
ਆਪਾਂ ਇਹ ਗੱਲ ਕਹਿਣਾ ਚਾਹੁੰਦੇ ਜੀ, ਦੇਖੋ ਜੇ ਮਤਲਬ ਕਿ ਕੋਈ ਭਈਏ ਪ੍ਰਵਾਸੀ ਗਲਤ ਕੰਮ ਕਰਦੇ ਆ ਤਾਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਵਾ। ਜਿਹੜੇ ਸਹੀ ਕੰਮ ਕਰ ਰਹੇ ਆ ਉਹਨਾਂ ਨੂੰ ਇੱਥੇ ਹੀ ਰਹਿਣ ਦਿਓ, ਕਿਉਂਕਿ ਪੰਜਾਬੀ ਭਰਾ ਸਾਡੇ ਕੰਮ ਕਰਕੇ ਰਾਜੀ ਨਹੀਂ ਹੈਗੇ। ਕਿਉਂਕਿ ਜੇ ਭਈਏ ਨੇ ਰੇਹੜੀ ਲਾਈ ਹੈ, ਅਸੀਂ ਪੰਜਾਬੀ ਭਰਾ ਨੂੰ ਕਿਸੇ ਨੂੰ ਸਾਥ ਦਿੰਦੇ ਵੀ ਤੂੰ ਸਬਜ਼ੀ ਦੀ ਰੇਹੜੀ ਲਾ ਲਾ ਜਾਂ ਫਰੂਟ ਦੀ ਰੇਹੜੀ ਲਾ ਲਾ, ਅਗਲਾ ਕਹਿੰਦਾ ਮੈਂ ਇੱਥੇ ਚੌਂਕ 'ਚ ਵੀ ਖੜ੍ਹ ਕੇ ਆਹ ਕੰਮ ਨਹੀਂ ਕਰ ਸਕਦਾ। ਜੇ ਕੰਮ ਨਹੀਂ ਕਰਦਾ ਤੇ ਇੱਥੇ ਕਰੂਗਾ ਕੌਣ ਕੰਮ ਭਈਆਂ ਤੋਂ?
ਕੀ ਕਹਿਣਾ ਚਾਹੁੰਦੇ ਹੋ ਜੀ, ਲੱਗਦਾ ਹੈਗਾ ਇੰਡਸਟਰੀ ਲੁਧਿਆਣੇ ਦੀ ਚੱਲ ਸਕਦੀ ਹੈ ਬਿਨਾਂ ਇਹ ਤੋਂ, ਜਾਂ ਇਹ ਤੇ ਜਿਹੜਾ ਘਟਨਾ ਘਟੀ ਹੈ ਕਿਸ ਤਰ੍ਹਾਂ ਨਾਲ ਇਹਨੂੰ ਰੋਕਿਆ ਜਾ ਸਕਦਾ?
ਪ੍ਰਵਾਸੀਆਂ ਬਿਨਾਂ ਕੋਈ ਵੀ ਉਰੇ ਕੰਮ ਵੀ ਪੰਜਾਬ ਨਹੀਂ ਚੱਲ ਸਕਦਾ, ਕਿਉਂਕਿ ਇੰਡਸਟਰੀ ਸਾਰੀ ਪ੍ਰਵਾਸੀਆਂ ਨਾਲ ਚੱਲਦੀ ਹੈ। ਲੇਬਰ ਸਾਰੀ ਪ੍ਰਵਾਸੀ ਹੋਵੇ ਤਾਂ ਹੀ ਕੰਮ ਚੱਲਿਆ। ਪੰਜਾਬੀ ਕੋਈ ਵੀ ਲੇਬਰ ਵਾਲਾ ਕੰਮ ਕਰਕੇ ਖੁਸ਼ ਨਹੀਂ ਹੈਗਾ। ਇਸ ਲਈ ਪ੍ਰਵਾਸੀ ਜਿਹੜਾ ਗਲਤ ਕੰਮ ਕਰ ਉਹਨੂੰ ਸਜ਼ਾ ਦਿੱਤੀ ਜਾਵੇ, ਉਸੇ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਜਾਵੇ, ਇਹ ਠੀਕ ਹੋਣਾ ਚਾਹੀਦਾ। ਬਾਕੀ ਪ੍ਰਵਾਸੀ ਤੋਂ ਬਿਨਾਂ ਉਰੇ ਪੰਜਾਬ ਕੋਈ ਕੰਮ ਨਹੀਂ ਹੋਣਾ।
ਕੀ ਕਹਿਣਾ ਚਾਹੁੰਦੇ ਜੀ?
ਪ੍ਰਵਾਸੀ ਤੋਂ ਬਗੈਰ ਜੀ ਕੋਈ ਕੰਮ ਨਹੀਂ ਚੱਲਣਾ, ਇਹ ਲੇਬਰ ਦੇ ਇਹਨਾਂ ਤੋਂ ਬਗੈਰ ਹੀ ਚੱਲਣੀ ਨਹੀਂ।
ਬਿਲਕੁਲ ਗਗਨ, ਜਿਸ ਤਰ੍ਹਾਂ ਨਾਲ ਲੋਕਾਂ ਦਾ ਇਹੀ ਕਹਿਣਾ ਲੁਧਿਆਣੇ ਵਾਲਿਆਂ ਦਾ ਵੀ ਜਿਹੜਾ ਪ੍ਰਵਾਸੀ ਨੇ ਸਭ ਤੋਂ ਜ਼ਿਆਦਾ ਲੋਕਾਂ ਦੀ ਲਾਈਫ ਲਾਈਨ ਇਹਨਾਂ ਤੇ ਡਿਪੈਂਡ ਹੋ ਚੁੱਕੀ ਹੈਗੀ ਆ।
ਜੀ
ਫੈਕਟਰੀਆਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਹੌਜ਼ਰੀ ਦੇ ਵਿੱਚ, ਹਰ ਕਿੱਤੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਰੱਖਣਾ ਪੈਂਦਾ ਹੈਗਾ। ਲੇਕਿਨ ਪਰ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਜ਼ਰੂਰ ਸਿਸਟਮ ਹੋਣਾ ਚਾਹੀਦਾ, ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਾਂ ਪੁਲਿਸ ਵੈਰੀਫਿਕੇਸ਼ਨ ਕਰਕੇ ਦੇਵੇ। ਇੱਕ ਮੈਂ ਥੋੜਾ ਦੱਸਣਾ ਚਾਹੁੰਦਾ, ਅੱਜ ਤੋਂ ਜਦੋਂ ਸਭ ਤੋਂ ਪਹਿਲਾਂ ਪੁਲਿਸ ਕਮਿਸ਼ਨਰੇਟ ਬਣੇ ਸੀ ਉਸ ਸਮੇਂ ਇਹ ਹੁੰਦਾ ਸੀਗਾ ਵੀ ਜਦੋਂ ਵੀ ਕੋਈ ਬੰਦਾ ਪ੍ਰਵਾਸੀ ਸੀ, ਕਿਸੇ ਨੇ ਵੈਰੀਫਿਕੇਸ਼ਨ ਕਰਾਉਣੀ ਸੀ, ਪੁਲਿਸ ਵੈਰੀਫਿਕੇਸ਼ਨ ਕਰਾ ਕੇ ਦਿੰਦੀ ਸੀਗੀ, ਚਾਹੇ ਉਹ ਬਿਹਾਰ ਦਾ ਰਹਿਣ ਵਾਲਾ ਸੀ ਚਾਹੇ ਯੂਪੀ ਦਾ ਸੀਗਾ, ਉਸਦੇ ਘਰ ਤੱਕ ਵੈਰੀਫਿਕੇਸ਼ਨ ਹੁੰਦੀ ਸੀ।
ਹਾਂ ਹਾਂ ਹਾਂ
ਉਸ ਤੋਂ ਬਾਅਦ ਜਿਹੜਾ ਇੱਕ ਕਾਰਡ ਬਣਦਾ ਸੀਗਾ ਤਾਂ ਜੋ ਉਸਦਾ ਕ੍ਰਿਮੀਨਲ ਰਿਕਾਰਡ ਪਤਾ ਲੱਗਦਾ ਸੀ। ਪਰ ਹੁਣ ਜਦੋਂ ਵੀ ਕੋਈ ਸੁਵਿਧਾ ਸੈਂਟਰ ਜਾਂਦਾ ਹੈਗਾ, ਉੱਥੇ ਉਹਨਾਂ ਨੂੰ ਕਿਹਾ ਜਾਂਦਾ ਫਾਰਮ ਭਰਿਆ ਜਾਵੇ, ਫੋਟੋ ਖਿੱਚੀ ਜਾਂਦੀ, ਸਭ ਕੁਝ ਕੀਤਾ ਜਾਂਦਾ। ਪਰ ਜਦੋਂ ਵੈਰੀਫਿਕੇਸ਼ਨ ਦੀ ਵਾਰੀ ਹੁੰਦੀ ਹੈ ਤਾਂ ਉੱਥੇ ਇਹ ਕਹਿ ਦਿੱਤਾ ਜਾਂਦਾ ਖੁਦ ਜਿਹੜੇ ਨੇ ਇਹ ਜਿਹਨੇ ਰੱਖਿਆ ਹੋਇਆ ਇਹਨਾਂ ਦਾ ਸਾਰਾ ਕੁਝ ਰਿਕਾਰਡ ਲਿਆ ਕੇ ਦੇਵੇ। ਤੇ ਲੋਕ ਇਸ ਕਰਕੇ ਥੋੜਾ ਜਿਹਾ ਡਰਦੇ ਨੇ ਵੀ ਅਸੀਂ ਕਿੱਥੋਂ ਰਿਕਾਰਡ ਲੈ ਕੇ ਆਈਏ, ਜਦ ਪੁਲਿਸ ਉਹਨਾਂ ਦੇ ਉੱਤੇ ਮੋਢਿਆਂ ਤੇ ਸਾਰਾ ਕੁਝ ਸਿੱਟ ਦਿੰਦੀ ਹੈ।
ਹਾਂ ਹਾਂ
ਜਦ ਜਿਸ ਤਰ੍ਹਾਂ ਨਾਲ ਪਹਿਲਾਂ ਸੀਗਾ ਵੀ ਉਹਨਾਂ ਦੀ ਵੈਰੀਫਿਕੇਸ਼ਨ ਉਹਨਾਂ ਦੇ ਸੂਬਿਆਂ 'ਚ ਹੁੰਦੀ ਸੀਗੀ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਇੱਥੇ ਕਾਰਡ ਬਣਦਾ ਸੀਗਾ ਤੇ ਉਸ ਨਾਲ ਜਿਹੜਾ ਸੀ ਕ੍ਰਾਈਮ ਰੇਟ ਘੱਟ ਹੁੰਦਾ ਸੀ। ਲੇਕਿਨ ਹੁਣ ਇਹ ਆ ਵੀ ਬਿਨਾਂ ਵੈਰੀਫਿਕੇਸ਼ਨ ਦੇ ਦੁਕਾਨਾਂ ਦੇ ਉੱਤੇ, ਘਰਾਂ ਦੇ ਵਿੱਚ ਨੌਕਰ ਜਾਂ ਫੈਕਟਰੀਆਂ ਦੇ ਵਿੱਚ ਰੱਖੇ ਹੋਏ ਨੇ, ਕੋਈ ਪਤਾ ਨਹੀਂ ਲੱਗਦਾ। ਵੱਡੇ ਵੱਡੇ ਵਿਹੜੇ ਨੇ ਲੁਧਿਆਣੇ ਦੇ ਵਿੱਚ, ਇੱਕ ਇੱਕ ਵਿਹੜੇ ਦੇ ਵਿੱਚ 500-500 ਪ੍ਰਵਾਸੀ ਮਜ਼ਦੂਰ ਰਹਿੰਦਾ ਹੈਗਾ। ਇਹ ਨਹੀਂ ਪਤਾ ਚੱਲਦਾ ਕੌਣ ਬੰਦਾ ਕ੍ਰਿਮੀਨਲ ਆ ਜਾਂ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈਗਾ ਜਾਂ ਕਿਸੇ ਸੂਬੇ ਦੇ ਵਿੱਚ ਉਹ ਕ੍ਰਾਈਮ ਕਰਕੇ ਆਇਆ ਹੈਗਾ।
ਬਿਲਕੁਲ, ਪ੍ਰੋਬਲਮ ਇਹੀ ਹੈ ਕਿ ਪ੍ਰਵਾਸੀ ਜ਼ਰੂਰੀ ਵੀ ਨੇ, ਮਜਬੂਰੀ ਵੀ ਹੈ, ਜ਼ਰੂਰੀ ਵੀ ਹੈ, ਮਜਬੂਰੀ ਵੀ ਹੈ, ਲੇਕਿਨ ਮੁਸੀਬਤ ਵੀ ਬਣੇ ਹੋਏ ਨੇ।
ਇਹ ਸਾਰੀ।
ਮੈਂ ਹਰਮੀਤ ਦਾ ਇੱਕ ਵਾਰ ਫਿਰ ਤੋਂ ਰੁਖ ਕਰੂੰਗੀ। ਹਰਮੀਤ, ਸਖਤ ਨਿਯਮ ਹੋਣੇ ਚਾਹੀਦੇ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਕੀ ਲੱਗਦਾ ਹੈ ਕਿ ਕਾਨੂੰਨੀ ਅੜਚਨਾ ਵੀ ਕਦੇ ਆਈਆਂ ਨੇ? ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਜਿਵੇਂ ਮਤੇ ਵੀ ਪਾਏ ਗਏ ਨੇ ਜਾਂ ਹੋਰ ਵੀ ਕਈ ਵਾਰ ਕਦਮ ਜ਼ਰੂਰ ਚੁੱਕੇ ਗਏ ਨੇ ਇਹਨਾਂ ਦੀ ਆਬਾਦੀ ਨੂੰ ਕੰਟਰੋਲ ਕਰਨ ਦੇ ਲਈ ਜਾਂ ਇਹ ਗਲਤ ਅਨਸਰ ਨਾ ਇਹਨਾਂ ਦੇ ਵਿੱਚ ਆ ਜਾਣ, ਲੇਕਿਨ ਕਾਨੂੰਨੀ ਅੜਚਨ ਕਿਤੇ ਨਾ ਕਿਤੇ ਆ ਜਾਂਦੀ ਹੈ ਔਰ ਇੱਕ ਵੱਡਾ ਵੋਟ ਬੈਂਕ ਵੀ ਬਣੇ ਹੋਏ ਨੇ ਇਹ।
ਬਿਲਕੁਲ ਗਗਨ, ਬਹੁਤ ਵੱਡੀ ਗੱਲ ਤੁਸੀਂ ਕਹੀ ਆ ਵੀ ਜਿਹੜਾ ਕਿ ਵੋਟ ਬੈਂਕ ਆ, ਬਿਲਕੁਲ ਕਿਤੇ ਨਾ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਵੱਡਾ ਵੋਟ ਬੈਂਕ ਆ ਪ੍ਰਵਾਸੀਆਂ ਦਾ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਉਹ ਤਾਂ ਵੋਟ ਦੇ ਨਾਲ, ਵੋਟ ਬੈਂਕ ਦੇ ਨਾਲ ਜੁੜੇ ਹੋਏ ਨੇ। ਸਭ ਤੋਂ ਵੱਡੀ ਜ਼ਿੰਮੇਵਾਰੀ ਉਸ ਇਨਸਾਨ ਦੀ ਬਣਦੀ ਆ ਜਿਸ ਦੇ ਕੋਲ ਇਹ ਜਿਹੜੇ ਮਜ਼ਦੂਰ ਨੇ, ਇਹ ਪ੍ਰਵਾਸੀ ਨੇ, ਜਿਹਦੀ ਫੈਕਟਰੀ ਦੇ ਵਿੱਚ, ਜਿਹਦੇ ਘਰ ਦੇ ਵਿੱਚ ਆ ਕੇ ਕੰਮ ਕਰਦੇ ਨੇ, ਕਿਉਂਕਿ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਆ ਉਹ ਪੁਲਿਸ ਸਟੇਸ਼ਨ ਨੂੰ ਇਤਲਾਹ ਦੇਣ, ਉਹ ਉੱਥੋਂ ਵੈਰੀਫਿਕੇਸ਼ਨ ਮੰਗਵਾਉਣ, ਜਿੱਥੋਂ ਉਹ ਜਿਸ ਬਿਹਾਰ ਦਾ ਚਾਹੇ ਯੂਪੀ ਦਾ, ਜਿੱਥੋਂ ਪੰਜਾਬ ਦੇ ਘਰਾਂ ਦੇ ਵਿੱਚ ਆ ਕੇ ਵੱਸਦੇ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ। ਜਿਸ ਮਾਲਕ ਦੇ ਘਰ ਦੇ ਵਿੱਚ ਪ੍ਰਵਾਸੀ ਆ ਕੇ ਕੰਮ ਕਰਦਾ, ਉਸ ਮਾਲਕ ਦੀ ਵੱਡੀ ਕਿਤੇ ਨਾ ਕਿਤੇ ਬਿਲਕੁਲ ਜ਼ਿੰਮੇਵਾਰੀ ਬਣ ਜਾਂਦੀ ਆ। ਅਸੀਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਇੱਕ ਦੁਕਾਨਦਾਰ ਹੋ, ਤੁਸੀਂ ਵੀ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੋ?
ਦੇਖੋ ਜੀ, ਜਿਹੜੀ ਮਤਲਬ ਜਿਵੇਂ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਅੱਜ ਕੱਲ੍ਹ, ਉਹ ਬੱਚੇ ਦੇ ਕਤਲ ਨੂੰ ਲੈ ਕੇ ਵੀ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪੰਜਾਬ ਤੋਂ ਬਾਹਰ ਕੱਢੋ, ਪਰ ਇਹ ਉਹਦਾ ਹੱਲ ਨਹੀਂ ਹੈ ਕੋਈ। ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਕੋਈ ਹੱਲ ਨਹੀਂ ਹੈ, ਕਿਉਂਕਿ ਦੇਖੋ ਪ੍ਰਵਾਸੀ ਇੱਥੇ ਪਰਮਾਨੈਂਟ ਰੈਜ਼ੀਡੈਂਟ ਬਣੇ ਹੋਏ ਨੇ, ਸਭ ਦੇ ਆਧਾਰ ਕਾਰਡ ਬਣੇ ਹੋਏ ਨੇ, ਵੋਟਰ ਕਾਰਡ ਬਣੇ ਹੋਏ ਨੇ। ਉਹ ਅੱਜ ਤੁਸੀਂ ਕੱਢ ਦੋਗੇ ਉਹਨੂੰ, 2 ਮਹੀਨੇ ਬਾਅਦ ਉਹਨਾਂ ਫੇਰ ਉਰੇ ਆ ਕੇ ਬਹਿ ਜਾਣਾ, ਕੋਈ ਹੱਲ ਨਹੀਂ ਹੈ। ਪਰ ਜਿਹੜੇ ਬੰਦੇ ਨੇ ਇਹ ਨਿੰਦਾਯੋਗ ਕਦਮ ਉਠਾਇਆ, ਉਹ ਬੱਚੇ ਦਾ ਕਤਲ ਕੀਤਾ ਅਗਵਾ ਕਰਕੇ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿ ਸਾਰਿਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਆਪਣਾ ਤਾਂ ਇਹੀ ਪੰਜਾਬ ਸਰਕਾਰ ਤੋਂ ਹੈ ਕਿ ਸਾਰਿਆਂ ਦੀ ਵੈਰੀਫਿਕੇਸ਼ਨ ਕਰਕੇ ਜਿਵੇਂ ਵੀ ਇਹਨਾਂ ਦਾ ਸਿਸਟਮ ਬਣਾ ਕੇ ਇੱਕ ਬਣਾ ਕੇ ਚੱਲਣਾ ਚਾਹੀਦਾ ਵੀ ਜਿਹੜਾ ਵੀ ਪ੍ਰਵਾਸੀ ਆਪਣੇ ਸ਼ਹਿਰ ਇੱਥੇ ਆਉਂਦਾ ਪੰਜਾਬ 'ਚ, ਉਹਦੀ ਪੂਰੀ ਵੈਰੀਫਿਕੇਸ਼ਨ ਕਰਕੇ ਆਪਣੇ ਘਰਾਂ 'ਚ ਕੰਮ ਕਰਦੇ ਨੇ।
ਪੂਰੀ ਵੈਰੀਫਿਕੇਸ਼ਨ ਤੇ ਰਜਿਸਟ੍ਰੇਸ਼ਨ ਜੋ ਹੈ ਉਹ ਹੋਣੀ ਜ਼ਰੂਰੀ ਹੈ।
ਆਪਣਾ ਵੀ ਫਰਜ਼ ਬਣਦਾ ਇੱਕ ਵੀ ਆਪਾਂ ਉਹਨਾਂ ਨੂੰ ਇਤਲਾਹ ਕਰੀਏ।
ਮਨੀਸ਼ ਵੀ ਜੁੜੇ ਨੇ। ਮਨੀਸ਼, ਪੂਰੀ ਵੈਰੀਫਿਕੇਸ਼ਨ ਤੇ ਰਜਿਸਟ੍ਰੇਸ਼ਨ ਹੋਣੀ ਜ਼ਰੂਰੀ ਹੈ।
ਸਾਡੇ ਤੋਂ ਪੁਲਿਸ।
ਇਸ ਦੇ ਵਿੱਚ ਤਾਂ ਕੋਈ ਕਾਨੂੰਨੀ ਅੜਚਨ ਲੱਗਦੀ ਨਹੀਂ ਹੈ ਕਿ ਲੱਗਦਾ ਹੈ ਕਿ ਇਹ ਨਿਯਮ ਜੋ ਹੈ ਸਖਤੀ ਦੇ ਨਾਲ ਲਾਗੂ ਪੰਜਾਬ ਦੇ ਵਿੱਚ ਹੋਣਾ ਚਾਹੀਦਾ। ਔਰ ਇਸ ਦੇ ਨਾਲ ਹੀ 5 ਸਾਲਾਂ ਦਾ ਮਾਸੂਮ ਬੱਚਾ ਜਿਸ ਦੇ ਨਾਲ ਬਦਫੈਲੀ ਕੀਤੀ ਗਈ, ਬੇਰਹਿਮੀ ਦੇ ਨਾਲ ਉਸ ਨੂੰ ਕਤਲ ਕੀਤਾ ਗਿਆ, ਇਹ ਜੋ ਪੂਰਾ ਮਾਮਲਾ ਜੋ ਹੈ ਇਹ ਸਿਰਫ ਵਾਰਦਾਤ ਨਹੀਂ ਹੈ, ਇੱਕ ਸਬਕ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਬੱਚੇ ਜੋ ਨੇ ਸੁਰੱਖਿਅਤ ਰਹਿਣ। ਚਿੰਤਾ ਤਾਂ ਲੋਕਾਂ ਨੂੰ ਸਤਾ ਰਹੀ ਹੈ, ਤਾਂ ਸਖਤ ਕਾਨੂੰਨ ਇਹਨਾਂ ਦੇ ਲਈ ਹੋਣਾ ਚਾਹੀਦਾ ਹੈ।
ਜੀ ਬਿਲਕੁਲ, ਕਾਨੂੰਨ ਬਿਲਕੁਲ ਸਖਤ ਹੋਣਾ ਚਾਹੀਦਾ। ਇਸ ਨੂੰ ਲੈ ਕੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦੇ ਹੱਥ ਜਿਹੜਾ ਕਿ ਇਸ ਗੱਲ ਨੂੰ ਵੀ ਜਿਹੜਾ ਕਹਿ ਸਕਦੇ ਲਾਅ ਵੀ ਬਣਿਆ ਹੋਇਆ ਹੈ ਕਿ ਪੁਲਿਸ ਵੈਰੀਫਿਕੇਸ਼ਨ ਉਹਨਾਂ ਵੱਲੋਂ ਹੀ ਕਰਾਈ ਜਾਣੀ ਚਾਹੀਦੀ ਹੈ। ਤੇ ਇਸ ਵਕਤ ਸਾਡੇ ਜਿਹੜੇ ਪਿੰਡ ਦੇ ਲੰਬੜਦਾਰ ਵੀ ਮੌਜੂਦ ਨੇ, ਜਿਹੜੇ ਹਰਵਿੰਦਰ ਸਿੰਘ ਜੀ ਹੈਗੇ ਨੇ, ਕਿਉਂਕਿ ਇੱਕ ਤਸਦੀਕ ਲਗਾਤਾਰ ਹੀ ਗੱਲ ਨਿਕਲ ਕੇ ਆਉਂਦੀ ਕਿ ਲੰਬੜਦਾਰ ਜਾਂ ਸਰਪੰਚ ਜਾਂ ਪੰਚ ਵੱਲੋਂ ਜਿਹੜਾ ਕਿ ਇਹਨਾਂ ਦੇ ਆਧਾਰ ਕਾਰਡ ਤਸਦੀਕ ਕਰ ਦਿੱਤੇ ਜਾਂਦੇ ਨੇ, ਤੇ ਇਹਨੂੰ ਲੈ ਕੇ ਵੀ ਸਖਤ ਕਾਨੂੰਨ ਦੀ ਜਿਹੜੀ ਕਿ ਇੱਕ ਪ੍ਰਾਵਧਾਨ ਜਿਹੜਾ ਕਿ ਕੀਤਾ ਜਾਣਾ ਚਾਹੀਦਾ, ਤੇ ਉਹਨਾਂ ਕੋਲ ਜਾਣ ਕੇ ਲੈਣੇ ਕਿਸ ਤਰੀਕੇ ਦੇ ਕਾਨੂੰਨ ਜਿਹੜੇ ਕਿ ਲਾਗੂ ਕੀਤੇ ਹੋਏ ਨੇ ਜੀ।
ਹੂੰ
ਗੱਲ ਇਸ ਤਰ੍ਹਾਂ ਹੈ, ਸਾਡੇ ਬੱਚੇ ਵੀ ਬਾਹਰ ਜਾਂਦੇ, ਅਮਰੀਕਾ, ਕੈਨੇਡਾ, ਹੋਰ ਕੰਟਰੀਆਂ 'ਚ ਵੀ ਜਾਂਦੇ ਆ। ਉਹਨਾਂ ਦੇਸ਼ਾਂ ਦੇ ਜਿਹੜੇ ਕਾਨੂੰਨ ਨੇ ਉਹ ਬੜੇ ਸਖਤ ਨੇ। ਸਾਡਾ ਜਿਹੜਾ ਕਾਇਦਾ ਕਾਨੂੰਨ ਹੈ, ਪ੍ਰਸ਼ਾਸਨ ਹੈ, ਉਹ ਸਿਰਫ ਗਰਾਊਂਡ ਲੈਵਲ ਤੇ ਬਿਲਕੁਲ ਨਹੀਂ ਤੇ ਦਿਖਾਵੇ 'ਚ ਜ਼ਿਆਦਾ ਹੈ। ਤੁਸੀਂ ਹੁਣ ਵੈਰੀਫਿਕੇਸ਼ਨ ਦੀ ਗੱਲ ਕਰਦੇ ਹੋ, ਵੈਰੀਫਿਕੇਸ਼ਨ ਕਰਦੇ ਆ ਥਾਣੇ 'ਚ ਜਾ ਕੇ ਆਪਾਂ ਕਰਾਉਣੇ ਆ, ਉਹਦੀ ਸਹੀ ਮਤਲਬ ਉਹ ਨਹੀਂ ਹੁੰਦੀ। ਜੇਕਰ ਆਪਾਂ ਨੂੰ ਪਤਾ ਹੋਵੇ ਜਿਹੜੇ ਇਸ ਪ੍ਰਵਾਸੀ ਇੱਥੇ, ਉਹ ਆਪਣੇ ਪਰਿਵਾਰ ਲੈ ਕੇ ਇੱਥੇ ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਪਾਲਣਾ ਚਾਹੁੰਦੇ ਨੇ, ਪਰ ਕੁਝ ਪ੍ਰਵਾਸੀ ਇਹੋ ਜਿਹੇ ਹੈ ਜਿਹੜੇ ਉੱਥੋਂ ਕ੍ਰਿਮੀਨਲ ਉਹਨਾਂ ਦਾ ਰਿਕਾਰਡ ਹੁੰਦਾ, ਕ੍ਰਿਮੀਨਲ ਕਰਕੇ ਇੱਥੇ ਉਹ ਇੱਥੇ ਵੀ ਉਹੀ ਚੀਜ਼ ਭਾਲਦੇ ਆ ਜਿਹੜੀ ਚੀਜ਼ ਉਹ ਆਪਣੇ ਉੱਥੇ ਪਿੱਛੇ ਦੇਸ਼ 'ਚ ਕਰਕੇ ਆਏ ਆ।
ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਇੱਥੇ ਤੁਸੀਂ ਕਿਸੇ ਵੀ ਪ੍ਰਵਾਸੀ ਨੂੰ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ ਕਿਉਂਕਿ ਪੰਜੇ ਉਂਗਲਾਂ ਇਕਸਾਰ ਨਹੀਂ ਹੈ, ਬਹੁਤ ਪ੍ਰਵਾਸੀ ਇਹੋ ਜਿਹੇ ਹੈ ਜਿਹੜੇ ਇੱਕ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਕੇ ਚੰਗਾ ਨਾਗਰਿਕ ਬਣ ਕੇ ਰਹਿਣਾ ਚਾਹੁੰਦੇ ਨੇ ਤੇ ਉਹ ਕੰਮ ਵੀ ਕਰਦੇ ਨੇ। ਪਰ
ਸਰ, ਕਿਤੇ ਨਾ ਕਿਤੇ ਪੋਲੀਟੀਕਲ ਗੱਲ ਕੀਤੀ ਜਾਵੇ, ਪੋਲੀਟੀਕਲੀ ਵੀ ਜਿਹੜੇ ਕਿ ਵੋਟ ਬੈਂਕ ਦੇ ਆਧਾਰ ਦੇ ਉੱਪਰ ਜਿਹੜਾ ਕਿ ਪ੍ਰਵਾਸੀ ਨੂੰ ਪਹਿਲਾਂ ਵਸਾਇਆ ਜਾਂਦਾ ਹੈ, ਕਲੋਨੀਆਂ ਬਣਾਈਆਂ ਜਾਂਦੀਆਂ, ਉਹਦੇ ਬਾਅਦ ਤਸਦੀਕ ਕੀਤੇ ਜਾਂਦੇ ਨੇ, ਪਰ ਕਿਤੇ ਕਾਰਵਾਈ ਉਹਨਾਂ ਤੋਂ ਵੀ ਜਿਹੜੇ ਤਸਦੀਕ ਕਰਦੇ ਨੇ।
ਬਿਲਕੁਲ ਤੁਹਾਡੀ ਗੱਲ ਤੁਸੀਂ ਬਹੁਤ ਵਧੀਆ ਵੀਰ ਜੀ ਜਿਹੜਾ ਸਵਾਲ ਹੈ ਕਰਿਆ, ਇਹਦੇ 'ਚ ਕੋਈ ਵੀ ਲੀਡਰ ਹੈ ਜਿਹੜਾ ਤਸਦੀਕ ਕਰਦਾ ਹੈ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਭਾਵੇਂ ਕੋਈ ਲੰਬੜਦਾਰ ਹੈ, ਭਾਵੇਂ ਸਰਪੰਚ ਹੈ, ਭਾਵੇਂ ਉਹ ਐਮਐਲਏ ਹੈ, ਭਾਵੇਂ ਕੋਈ ਵੱਡੇ ਅਹੁਦੇਦਾਰ ਹੈ, ਕਿਉਂਕਿ ਤਸਦੀਕ ਕਰਦੇ ਆ। ਤੁਸੀਂ ਆਧਾਰ ਕਾਰਡ ਦੇਖ ਲਓ, ਹਰ ਇੱਕ ਕੋਲ ਪ੍ਰਵਾਸੀ ਕੋਲ ਤਕਰੀਬਨ ਤਕਰੀਬਨ ਦੋ ਦੋ ਆਧਾਰ ਕਾਰਡ ਬਣੇ ਹੋਏ ਹੈ। ਪਹਿਲਾਂ ਉਹਦਾ ਬਿਹਾਰ ਦਾ ਬਣਿਆ ਹੋਇਆ ਤੇ ਉੱਥੋਂ ਚੇਂਜ ਕਰਾ ਕੇ ਉਹ ਆਧਾਰ ਕਾਰਡ ਇੱਥੇ। ਤੁਸੀਂ ਦੱਸੋ ਵੀ ਇੱਥੇ ਕਿਵੇਂ ਬਣਦਾ ਹੈ?
ਹੂੰ
ਤੁਸੀਂ ਹੈਰਾਨ ਹੋਵੋਗੇ ਵੀ ਆਧਾਰ ਕਾਰਡ ਪਤਾ ਨਹੀਂ, ਜੇਕਰ ਅਸੀਂ ਲੰਬੜਦਾਰ ਤਸਦੀਕ ਕਰਦਾ ਹੈ ਨਾ, ਉਹ ਆਧਾਰ ਕਾਰਡ ਬੰਦੇ ਦਾ ਬਣਦਾ ਨਹੀਂ, ਕਿਉਂਕਿ ਲੰਬੜਦਾਰ ਨੂੰ ਪਤਾ ਹੈ ਕਿ ਬੰਦਾ ਪਿੰਡ ਸੁਹਾਣੇ ਦਾ ਵਸਿੰਦਾ ਹੈ ਜਾਂ ਕਿਤੋਂ ਬਾਹਰ ਤੋਂ ਆਇਆ, ਤੇ ਇਹ ਸਰਕਾਰ ਦੀਆਂ ਇਹੋ ਜਿਹੇ ਕਾਇਦੇ ਕਾਨੂੰਨ ਨਿਯਮ ਬਣਾਏ ਹੋਏ ਹੈ ਕਿ ਆਧਾਰ ਕਾਰਡ ਤੁਹਾਨੂੰ ਪਤਾ ਨਹੀਂ ਲੱਗਣਾ, ਰੱਬ ਜਾਣੇ ਉਹ ਪੈਸੇ ਦੇ ਕੇ ਬਣਾਉਂਦੇ ਨੇ, ਭਾਵੇਂ ਉਹ ਮਿਲੀ ਭੁਗਤ ਨਾਲ ਬਣਾਉਂਦੇ ਨੇ, ਪਰ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਬਣੇ ਹੋਏ ਹੈ, ਜੋ ਕਿ ਬੜਾ ਚਿੰਤਾ ਦਾ ਵਿਸ਼ਾ ਹੈ।
ਹੂੰ ਹੂੰ
ਇਸੇ ਕਾਰਨ ਪਹਿਲਾਂ ਕੁੰਬੜੇ ਦੇ ਵਿੱਚ ਇੱਕ ਬਹੁਤ ਵੱਡਾ ਕਤਲ ਹੋਇਆ ਹੈ ਤੇ ਹੁਣ ਤੁਹਾਡੇ ਸਾਹਮਣੇ ਹੁਸ਼ਿਆਰਪੁਰ ਜਿਹੜਾ ਇਹ ਘਿਨਾਉਣੀ ਹਰਕਤ ਕੀਤੀ ਹੈ।
ਤੇ ਸਰ, ਜੇਕਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਨਿਹੰਗ ਜਥੇਬੰਦੀਆਂ ਵੱਲੋਂ ਜਾਂ ਹੋਰ ਕਈ ਜਥੇਬੰਦੀਆਂ ਵੱਲੋਂ ਲਗਾਤਾਰ ਇੱਕ ਮਾਹੌਲ ਬਣਾਇਆ ਜਾ ਰਿਹਾ ਹੈ ਕਿ ਪ੍ਰਵਾਸੀ ਨੂੰ ਕੱਢਿਆ ਜਾਏ ਜਾਂ ਐਵੇਂ ਕਿਤੇ, ਕਿਉਂਕਿ ਪ੍ਰਵਾਸੀ ਪੰਜਾਬ ਦੀ ਲਾਈਫ ਲਾਈਨ ਵਜੋਂ ਵੀ ਗਿਣੇ ਜਾ ਰਹੇ ਨੇ, ਕਿਉਂਕਿ ਹਰੇਕ ਖੇਤਾਂ 'ਚ ਕੰਮ ਕਰਨਾ ਤਾਂ ਪ੍ਰਵਾਸੀ, ਫੈਕਟਰੀਆਂ 'ਚ ਕੰਮ ਕਰਨਾ ਤਾਂ ਪ੍ਰਵਾਸੀ, ਦੁਕਾਨਾਂ ਤੇ ਕੰਮ ਕਰਨਾ ਤਾਂ ਪ੍ਰਵਾਸੀ। ਤੇ ਹੁਣ ਜੇ ਪ੍ਰਵਾਸੀ ਚਲੇ ਜਾਣਗੇ, ਆਪਣੇ ਪੰਜਾਬੀ ਜਿਹੜੇ ਨੌਜਵਾਨ ਮੁੰਡੇ ਨੇ ਉਹ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਲਗਾਤਾਰ। ਤੇ ਇੱਥੇ ਹੁਣ ਜੇਕਰ ਇਹਨਾਂ ਨੂੰ ਪ੍ਰਵਾਸ ਵੱਲ ਭੇਜ ਦਿੱਤਾ ਜਾਂਦਾ ਹੈ, ਕੱਢ ਦਿੱਤਾ ਜਾਂਦਾ ਹੈ, ਤੇ ਇੱਧਰ ਫਿਰ ਕੌਣ ਕੰਮ ਕਰੇਗਾ?
ਦੇਖੋ, ਹਰ ਇੱਕ ਬੰਦੇ ਦੇ ਆਪਣੇ ਆਪਣੇ ਵਿਚਾਰ ਹੈ।
ਬਿਲਕੁਲ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਆਪਣਾ ਪੰਜਾਬ ਦੇ ਅੰਦਰ ਮਜ਼ਦੂਰੀ ਇੱਕ ਬਹੁਤ ਵੱਡਾ ਪੰਜਾਬ ਦਾ ਅੰਗ ਹੈ, ਜਿਹਦੀ ਪੰਜਾਬ ਨੂੰ ਲੋੜ ਹੈ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਨਹੀਂ ਜਿਹੜੀਆਂ ਨਿਹੰਗ ਜਥੇਬੰਦੀਆਂ ਸਾਡੇ ਭਰਾ ਵਿਰੋਧ ਕਰ ਰਹੇ ਨੇ, ਉਹਨਾਂ ਦਾ ਵੀ ਕਿਤੇ ਵਿਰੋਧ ਸਹੀ ਹੈ, ਸੱਚਾ ਹੈ, ਪਰ ਇਹ ਵੀ ਗੱਲ ਕਿਤੇ ਆਪਾਂ ਸਹੀ ਮੰਨ ਸਕਦੇ ਹਾਂ ਕਿ ਇੱਕ ਬੰਦੇ ਨੇ ਗਲਤੀ ਕਰੀ ਹੈ, ਉਸ ਗਲਤੀ ਦੀ ਆਪਾਂ ਸਾਰਿਆਂ ਨੂੰ ਸਜ਼ਾ ਦਈਏ, ਤਾਂ ਇਹ ਵੀ ਕਿਤੇ ਨਾ ਕਿਤੇ ਗੱਲ ਮੈਂ ਸਹੀ।
ਸਾਰਿਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਦੇਖੋ, ਇਹ ਪਹਿਚਾਣ ਹੋਣ ਦੀ ਕੰਕਲੂਜ਼ਨ ਇਹੀ ਹੈ, ਸਿੱਟਾ ਇਸ ਚਰਚਾ ਦਾ ਇਹੀ ਹੈ ਕਿ ਪਹਿਚਾਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਵੇਲੇ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਵੜਦਾ, ਉਸ ਦਾ ਪਿਛੋਕੜ ਜਾਣਨਾ ਜ਼ਰੂਰੀ ਹੈ ਕਿ ਉਹ ਕੰਮ ਕਰਨ ਹੀ ਆਇਆ ਹੈ, ਰੋਜ਼ੀ ਰੋਟੀ ਕਮਾਉਣ ਆਇਆ ਜਾਂ ਕ੍ਰਿਮੀਨਲ ਮਾਈਂਡ ਦਾ ਹੈ, ਉਹਦਾ ਪਿਛੋਕੜ ਜਾਣਨਾ ਜ਼ਰੂਰੀ ਹੈ। ਇਸ ਦੇ ਨਾਲ ਹੀ ਜੇ ਲਾਈਫ ਲਾਈਨ ਨੇ ਪੰਜਾਬ ਦੀ, ਆਪਣੀ ਲਾਈਨ ਕ੍ਰਾਸ ਨਹੀਂ ਕਰ ਸਕਦੇ, ਲਾਈਫ ਲਾਈਨ ਲਾਈਨ ਕ੍ਰਾਸ ਨਹੀਂ ਕਰ ਸਕਦੇ, ਉਹਨਾਂ ਨੂੰ ਇਜਾਜ਼ਤ ਨਹੀਂ ਮਿਲਣੀ ਚਾਹੀਦੀ ਹੈ। ਸਖਤ ਕਾਰਵਾਈ, ਸਖਤ ਨਿਯਮ ਹੋਣੇ ਜ਼ਰੂਰੀ ਨੇ ਤਾਂ ਕਿ ਅਪਰਾਧ ਇਹਨਾਂ ਲੋਕਾਂ ਦੇ ਵਿੱਚੋਂ ਕੋਈ ਨਾ ਕਰ ਸਕੇ। ਬਹੁਤ ਬਹੁਤ ਸ਼ੁਕਰੀਆ ਸਾਡੇ ਸਾਰੇ ਸਹਿਯੋਗੀਆਂ ਦਾ, ਗਰਾਊਂਡ ਜ਼ੀਰੋ ਤੋਂ ਤੁਸੀਂ ਗੱਲਬਾਤ ਕੀਤੀ, ਤਮਾਮ ਲੋਕਾਂ ਦੇ ਵਿਚਾਰ ਸਾਡੇ ਤੱਕ ਪਹੁੰਚਾਏ, ਸ਼ੁਕਰੀਆ। ਇਸ ਦੇ ਨਾਲ ਤਿੰਨ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਵਾਂਗੇ, ਕਿਉਂਕਿ ਇੱਕ ਵੱਡੇ ਪੱਧਰ ਤੇ ਮੁਹਿੰਮ ਜੋ ਹੈ ਪੰਜਾਬ ਦੇ ਵਿੱਚ ਛਿੜ ਚੁੱਕੀ ਹੈ ਪ੍ਰਵਾਸੀ ਇਹਨਾਂ ਮਜ਼ਦੂਰਾਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ। ਗੋ ਬੈਕ ਦੇ ਨਾਰੇ ਲਗਾਏ ਜਾ ਰਹੇ ਨੇ। ਇੱਕੋ ਸਮਾਂ ਸੀ ਜਦੋਂ ਇਹ ਗੋ ਬੈਕ ਦੇ ਨਾਰੇ ਅੰਗਰੇਜ਼ਾਂ ਦੇ ਲਈ ਲੱਗਦੇ ਸੀ, ਅੱਜ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਲਈ ਲੱਗ ਰਹੇ ਨੇ। ਪੰਜਾਬ ਕਹੇ ਪ੍ਰਵਾਸੀ ਗੋ ਬੈਕ। ਹੁਸ਼ਿਆਰਪੁਰ, ਬਠਿੰਡਾ, ਕੁਰਾਲੀ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੰਜਾਬ ਦੀ ਲਾਈਫ ਲਾਈਨ ਹੋ ਸਕਦੇ ਨੇ ਇਹ ਪ੍ਰਵਾਸੀ, ਲੇਕਿਨ ਆਪਣੀ ਲਾਈਨ ਕ੍ਰਾਸ ਨਹੀਂ ਕਰ ਸਕਦੇ ਨੇ। ਸਖਤ ਨਿਯਮ ਹੋਣੇ ਜ਼ਰੂਰੀ ਨੇ, ਇਹਨਾਂ ਦੀ ਤਸਦੀਕ ਹੋਣੀ ਜ਼ਰੂਰੀ ਹੈ, ਇਹਨਾਂ ਦੇ ਬਣਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ, ਉਸ ਨੂੰ ਲੈ ਕੇ ਨਿਯਮ ਸਖਤ ਹੋਣੇ ਚਾਹੀਦੇ ਨੇ। ਜੇ ਕੋਈ ਅਪਰਾਧ ਕਰਦਾ ਹੈ ਤਾਂ ਤੁਰੰਤ ਸਖਤ ਕਾਰਵਾਈ ਉਸ ਦੇ ਖਿਲਾਫ ਅਮਲ ਦੇ ਵਿੱਚ ਲਿਆਉਣ ਦੀ ਜ਼ਰੂਰਤ ਹੈ। ਫਿਲਹਾਲ ਅੱਜ ਦੇ ਇਸ ਚਰਚਾ ਦੇ ਵਿੱਚ ਨਹੀਂ।